ਸਾਨੂੰ ਤਾਂ ਸਾਂਭਣ ਵਾਲੇ ਸੀਗੇ, ਪਰ ਇਕੱਲੀਆਂ ਕੁੜੀਆਂ ਦਾ ਬਹੁਤ ਔਖਾ ਏ। ਸਾਡੇ ਲਿੰਕ 'ਚ ਵੀ ਬਹੁਤ ਕੁੜੀਆਂ ਏ ਜਿਨ੍ਹਾਂ ਨੂੰ ਇੱਥੇ ਆ ਕੇ ਬਹੁਤ ਕੁਝ ਦੇਖਣਾ ਪਿਆ।
ਵੈਸੇ ਵੀ ਚਾਹੇ ਅਸੀਂ italy ਦੇ ਵਿੱਚ ਆ ਗਏ ਹਾਂ, ਅਸੀਂ ਆਪਣੇ ਪੰਜਾਬ ਵਾਲਾ ਟੱਚ ਨਹੀਂ ਛੱਡਿਆ ਹੈਗਾ। ਡੀਜੇ ਲਾਈ ਫਿਰਦਾ ਤੇਰੇ ਆਉਣ ਦੀ ਖੁਸ਼ੀ 'ਚ।
Ciao, buongiorno a tutti.
ਠੰਡ ਪਈ ਕਰਕੇ। ਇਹ ਹੈਗੀਆਂ ਬਲੇਤਰੀ ਸਾਈਡ ਪਹਾੜ।
ਮਰਜ਼ੀ ਕੰਮ ਕਰ ਲਈਏ, ਸ਼ਾਂਤੀ ਇੱਥੇ ਆ ਕੇ ਮਿਲਦੀ ਆ।
ਸਹੀ ਗੱਲ ਆ। ਅੱਜ ਆਪਾਂ ਡਾਈਨਿੰਗ ਟੇਬਲ ਤੇ ਨਹੀਂ, ਆਰਾਮ ਨਾਲ ਬੈੱਡ ਤੇ। ਹੁਣ ਆਪਦੀ ਭੈਣ ਦੇ ਕਰਨ ਲੱਗੇ ਨੇਲ ਆਰਟ ਦੋਨੇ ਦੋਨੇ ਭੈਣ ਭਰਾ ਰਲ ਕੇ।
Scarpe.
ਰਵੀ, ਕੀ ਕਿਹਾ ਸੀ? ਆਪਾਂ ਇਹਨਾਂ ਤੋਂ ਇਟਾਲੀਅਨ ਦੇ ਵਿੱਚ ਬਾਡੀ ਪਾਰਟਸ ਨੇਮ ਪੁੱਛਾਂਗੇ, ਦੇਖਦੇ ਆ ਕਿਹਨੂੰ ਜ਼ਿਆਦਾ ਆਉਂਦੇ ਆ। ਨਾਲ ਆਪਾਂ ਬਣਾਈਆਂ ਵਾ ਸੀਵੀਆਂ। ਬੰਜੋਰਨੋ ਵੀ ਸਾਰਿਆਂ ਨੂੰ।
Buongiorno।
Sat sri akal ji sarea nu, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਬਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਹੁਣ ਸ਼ਾਮ ਦੇ ਵੱਜ ਗਏ ਆ 6 ਤੇ ਅੱਜ ਸਾਡੇ ਫੇਰ ਸ਼ਾਮ ਨੂੰ ਗੈਸਟ ਆ ਰਿਹਾ ਵਾ। ਤੇ ਗੈਸਟ ਨਹੀਂ ਸਾਡਾ, ਯਾਨੀ ਕਿ ਫੈਮਿਲੀ ਮੈਂਬਰ ਹੀ ਆ ਰਹੇ ਆ। ਤੇ ਬਾਕੀ ਤੁਹਾਨੂੰ ਮਿਲਾਵਾਂਗੇ ਜਦੋਂ ਉਹ ਘਰੇ ਪਹੁੰਚ ਗਏ। ਤੇ ਬਾਕੀ ਸਾਰਿਆਂ ਦਾ ਬਹੁਤ ਬਹੁਤ ਗ੍ਰਾਸੀਏ, ਮਤਲਬ ਵੀ ਧੰਨਵਾਦ।
ਉਹ ਦਿਖਾਓ।
ਤੁਸੀਂ ਜੁਵੀ ਨੂੰ ਸਾਰੇ ਬਹੁਤ ਪਿਆਰ ਦੇ ਰਹੇ ਹੋ ਕਮੈਂਟਾਂ ਦੇ ਵਿੱਚ।
ਉਹ ਦਿਖਾਓ।
ਦਿਖਾ ਦਿੰਨੀ ਆ। ਲਾਈਟ ਕਹਿੰਦਾ ਇਹ ਬਹੁਤ ਬਰਾਵੋ, ਯਾਨੀ ਕਿ ਗੁੱਡ ਬੱਚਾ ਏ। ਤੇ ਥੋੜਾ ਜਿਹਾ ਹੈਗਾ ਬੈਡ ਵੀ ਆ ਥੋੜਾ ਜਿਹਾ। ਤੇ ਹਾਂਜੀ, ਆਪਾਂ ਹੁਣ ਉਹਨਾਂ ਦੀ ਵੇਟ ਕਰਦੇ। ਹਸਬੈਂਡ ਮੇਰੇ ਉਹਨਾਂ ਨੂੰ ਲੈਣ ਗਏ ਹੋਏ ਨੇ ਸਟੇਸ਼ਨ ਤੋਂ, ਸ਼ਾਮ ਦੇ ਤੁਰੇ ਹੋਏ ਆ। ਤਾਂ ਫਿਰ ਲਾਈਟ ਤਾਂ ਆਫ ਕਰ। ਇਹ ਆ ਕਹਿੰਦਾ ਦਿਖਾਉਣ ਨੂੰ। ਤੈਮੂ ਤੋਂ ਲਾਈਟਾਂ ਮੰਗਵਾਈਆਂ ਸੀਗੀਆਂ, ਦੀਪਮਾਲਾ ਟਾਈਪ, ਜਿਹੜੀ ਕੰਧ ਦੇ ਉੱਪਰ ਲੱਗ ਜਾਂਦੀ ਹੈ ਚੇਪੀ ਲਾ ਕੇ। ਤੇ ਇਹਨੇ ਇੱਥੇ ਲਵਾਈ ਹੈ, ਫਿਰ ਰਾਤ ਨੂੰ ਸੌਣ ਲੱਗਾ ਜਗਾ ਕੇ ਸੌਂਦਾ ਏ। ਬਸ ਓਕੇ, ਦੇਖ ਲਈ ਸਾਰਿਆਂ ਨੇ। Are you happy now? ਰਾਤ ਦੇ ਟਾਈਮ ਡੇਲੀ ਜਗਾ ਦਿੰਦੇ ਆ, ਇਹਦੇ ਨਾਲ ਬੜਾ ਸੋਹਣਾ ਲੱਗਦਾ ਸਾਰਾ। ਫੋਟੋਆਂ ਦੇ ਉੱਪਰ ਜਦੋਂ ਲਾਈਟ ਪੈਂਦੀ ਹੈ ਨਾ। ਇਹ ਮੇਰੀ ਬੇਟੀ ਹੈ ਛੋਟੀ ਹੁੰਦੀ ਆ, ਛੋਟਾ ਹੁੰਦਾ ਜੁਵੀ ਆ, ਚਾਨਣ ਪੈਂਦਾ, ਬਹੁਤ ਸੋਹਣਾ ਲੱਗਦਾ ਏ। ਓਕੇ, ਹੁਣ ਖੁਸ਼ ਵਾਂ? ਇੱਕ ਇਹਨੇ ਲੈਂਪ ਮੰਗਵਾਇਆ, ਇਹਨੂੰ ਲਾਈਟਾਂ ਦਾ, ਇਦਾਂ ਦੀਆਂ ਚੀਜ਼ਾਂ ਦਾ ਬਹੁਤ ਜ਼ਿਆਦਾ ਸ਼ੌਂਕ ਵਾ। ਓਕੇ ਜੀ, ਜੁੜੇ ਰਹੋ ਤੁਸੀਂ ਸਾਡੇ ਬਲੌਗ ਦੇ ਨਾਲ ਤੇ ਆਪਾਂ ਕੁਝ ਕੁ ਕਮੈਂਟਾਂ ਦਾ ਵੀ ਰਿਪਲਾਈ ਕਰਾਂਗੇ। ਜਿੱਦਾਂ ਇੱਕ ਭੈਣ ਆ, ਉਹਨਾਂ ਨੇ ਮੈਨੂੰ ਕਮੈਂਟ ਕੀਤਾ ਸੀ ਵੀ ਦੀਦੀ, ਇਹਦੇ ਤੇ ਵੀਡੀਓ ਜ਼ਰੂਰ ਬਣਾਇਓ। ਉਹਨਾਂ ਦੇ ਪੇਪਰ ਨਿਕਲੇ ਹੋਏ ਨੇ italy ਦੇ, ਪਰ ਉਹ ਕਹਿੰਦੀ ਮੈਨੂੰ ਸਮਝ ਨਹੀਂ ਆ ਰਹੀ ਵੀ ਮੈਂ italy ਆਵਾਂ ਜਾਂ ਨਾ ਆਵਾਂ, ਕਿਉਂਕਿ ਕਹਿੰਦੀ ਕਈ ਵਾਰੀ ਆਪਾਂ italy ਦੇ ਹਾਲਾਤ ਸੁਣੇ ਆ। ਉਹ ਵੀ ਆਪਾਂ ਇਸ ਵੀਡੀਓ ਦੇ ਵਿੱਚ ਐਕਸਪਲੇਨ ਕਰਾਂਗੇ, ਕਿਉਂਕਿ ਸਾਡੀ ਕੁੜੀ ਆ ਰਹੀ ਆ ਮੇਰੇ ਕੋਲ ਇੱਥੇ, ਉਹਨੂੰ ਹੈਗੀ ਆ ਛੁੱਟੀ ਵੀ ਹੈ ਤੇ ਆਪਾਂ ਉਹਦਾ ਕੰਮ ਵੀ ਚੇਂਜ ਕਰਨਾ। ਆਪਾਂ ਕਹਿ ਸਕਦੇ ਤੁਹਾਨੂੰ ਸਾਰੀ ਗੱਲਬਾਤ ਇਸ ਬਲੌਗ ਦੇ ਵਿੱਚ ਦੱਸਾਂਗੇ ਵੀ ਕੁੜੀਆਂ ਦੀ ਲਾਈਫ ਕਿੱਦਾਂ ਦੀ ਆ, ਵਧੀਆ ਵਾ ਜਾਂ ਘਟੀਆ ਵਾ, ਇਕੱਲੀਆਂ ਕੁੜੀਆਂ ਲਈ italy safe ਆ ਜਾਂ ਨਹੀਂ ਆ।
ਜਾਂ ਜਿਹੜੀਆਂ ਮੈਰਿਡ ਕੁੜੀਆਂ ਬੱਚੇ ਛੱਡ ਕੇ ਆ ਜਾਂਦੀਆਂ, ਉਹਨਾਂ ਲਈ ਇੱਥੇ ਆ ਕੇ ਕਿੰਨਾ ਔਖਾ ਹੋ ਜਾਂਦਾ ਏ। ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਕੁਝ ਦੱਸਾਂਗੇ ਤੇ ਤੁਸੀਂ ਜੁੜੇ ਰਹੋ ਸਾਡੇ ਬਲੌਗ ਦੇ ਨਾਲ। ਜੇਕਰ ਸਾਡੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੁੰਦੀਆਂ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸੋਹਣੇ ਸੋਹਣੇ ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਆਪਾਂ ਚੱਲਦੇ ਹਾਂ ਕਿਚਨ 'ਚ, ਨਾਲੇ ਉਹਦੇ ਲਈ ਕੁਝ ਖਾਣ ਪੀਣ ਨੂੰ ਬਣਾਉਂਦੇ ਹਾਂ। ਉੱਦਾਂ ਮੈਂ ਕਾਲ ਕਰਕੇ ਪੁੱਛ ਲਿਆ ਸੀਗਾ ਤੇ ਕਹਿੰਦੀ ਚੱਲ ਚਾਚੀ ਚਾਹ ਹੀ ਪੀ ਲਵਾਂਗੇ, ਕਿਉਂਕਿ ਠੰਡ ਬਹੁਤ ਹੋਈ ਪਈ ਆ। ਕਈ ਏਰੀਏ ਦੇ ਵਿੱਚ italy ਦੇ ਵਿੱਚ ਬਰਫ਼ ਪੈ ਗਈ ਆ। ਜੂਵੀ ਤਾਂ ਕੌਫੀ ਬਣਾ ਕੇ ਲੈ ਵੀ ਚੱਲਿਆ, ਦਿਖਾਈ ਕਿਹੜੀ ਬਣਾਈ ਆ? ਦੁੱਧ ਵਾਲੀ ਕੌਫੀ ਬਣਾਈ ਆ ਜੀ।
ਪਹਿਲਾਂ ਕਾਲੀ ਸੀ।
ਇਹਨੇ ਤਾਂ ਦੁੱਧ ਵਾਲੀ ਕੌਫੀ ਬਣਾਈ ਲਈ ਆ, ਅਸੀਂ ਤਾਂ ਥੋੜ੍ਹੀ ਥੋੜ੍ਹੀ ਚਾਹ ਪੀਵਾਂਗੇ। ਕਹਿੰਦੀ ਵੀ ਚਾਚੀ ਚਾਹ ਬਣਾ ਲਿਓ, ਥੋੜ੍ਹੀ ਜਿਹੀ ਚਾਹ ਪੀਂਦੇ ਹਾਂ ਵੀ ਠੰਡ ਲੱਗੀ ਜਾਂਦੀ ਆ, ਕਿਉਂਕਿ ਸਟੇਸ਼ਨ 'ਤੇ ਬੈਠੀ ਸੀ। ਹਸਬੈਂਡ ਮੇਰੇ ਪਹਿਲਾਂ ਕੰਮ ਤੋਂ ਆਏ ਆ, ਫਿਰ ਉਹਨੂੰ ਵਿਚਾਰੀ ਨੂੰ ਲੈਣ ਗਏ ਆ ਤੇ ਮਿਲਾਉਂਦੇ ਆਪਾਂ ਤੁਹਾਨੂੰ ਜਦੋਂ ਘਰ ਆ ਜਾਣਗੇ। ਥੋੜ੍ਹੇ ਜਿਹੇ ਮੇਰੇ ਕੋਲ ਪਤਾਤਿਆਂ ਵਾਲੇ ਸਨੈਕਸ ਪਏ ਆ, ਆਲੂਆਂ ਵਾਲੇ, ਥੋੜ੍ਹੇ ਜਿਹੇ ਆਪਾਂ ਇਹ ਬਣਾ ਲੈਂਦੇ ਹਾਂ, ਬਾਕੀ ਹੋਰ ਕੁਛ ਦੇਖਦੇ ਹਾਂ। ਗੈਸਟ ਆ ਗਏ ਆਪਣੇ, ਬੈਲ ਵੱਜ ਗਈ। ਚੱਲ ਦੀਦੀ ਆ ਗਈ, ਇੱਥੇ ਖੜ ਕੇ ਦੇਖੀ ਜਾਂਦਾ, ਸਮਾਨ ਚੱਕ ਕੇ ਲਿਆ। ਡੀਜੇ ਲਾਈ ਫਿਰਦਾ ਤੇਰੇ ਆਉਣ ਦੀ ਖੁਸ਼ੀ 'ਚ। ਆ ਜਾ, ਇੱਕ ਟੈਚੀ ਆ। ਹੋ ਜੈਸਮੀਨ ਦੀਦੀ ਆ ਗਈ ਪੁੱਤ ਓਏ। ਨਹੀਂ ਅੰਦਰ। ਹਾਂ, ਦੱਸ ਦੇ ਦੀਦੀ ਨੂੰ ਕਿਵੇਂ ਆ। Tutto bene? ਠੀਕ ਆ, tutto bene? ਚਲੋ ਹੁਣ ਆਪਾਂ ਇਕੱਠੇ ਬਹਿ ਕੇ ਕਰਦੇ ਆ ਡਿਨਰ।
ਡਿਨਰ।
ਬੈੱਡ ਤੇ ਹੀ ਬੈਠ ਕੇ। ਕਿੰਨਾ ਵਧੀਆ ਲੱਗਾ?
ਬਹੁਤ ਵਧੀਆ।
ਹੂੰ।
ਇਹ ਜਿਹਾ ਮਜ਼ਾ ਨਹੀਂ ਕਿਤੇ ਵੀ ਮਿਲਣਾ, ਸਹੀ ਗੱਲ ਹੈ।
ਹਾਂ,
ਆਪਦੀ ਫੈਮਿਲੀ 'ਚ ਹਨਾ ਸਾਰਿਆਂ ਨਾਲ ਬਹਿ ਕੇ ਜਿੰਨਾ ਮਰਜ਼ੀ ਕੰਮ ਕਰ ਲਈਏ, ਸ਼ਾਂਤੀ ਇੱਥੇ ਆ ਕੇ ਮਿਲਦੀ ਆ।
ਸਹੀ ਗੱਲ ਆ। ਅੱਜ ਆਪਾਂ ਡਾਈਨਿੰਗ ਟੇਬਲ ਤੇ ਨਹੀਂ, ਆਰਾਮ ਨਾਲ ਬੈੱਡ ਤੇ ਬਹਿ ਕੇ ਸਾਗ ਦੇ ਨਾਲ ਤੇ ਨਾਲ ਰੋਟੀ, ਨਾਲ ਮੇਰੇ ਪਿਆਰੇ ਪਿਆਰੇ ਬੱਚੇ।
ਬੈੱਡ ਤੇ ਬਹਿ ਕੇ ਖਾਣਾ ਖਾਵਾਂਗੇ।
ਸਾਨੂੰ ਖਾਵਾਂਗੇ।
ਹਾਂ, ਤੁਹਾਨੂੰ ਵੀ ਖਾਵਾਂਗੇ ਨਾਲ ਦੀ ਨਾਲ ਥੋੜ੍ਹਾ ਥੋੜ੍ਹਾ। ਚਲੋ ਕਰੋ ਇੰਜੋਏ ਡਿਨਰ।
ਜੂਵੀ
ਸਾਨੂੰ ਥੋੜਾ
ਦੇਖ ਲਓ ਸਾਡੇ ਬੱਚਿਆਂ ਦਾ ਪਿਆਰ। ਵੱਡੀ ਭੈਣ ਰੋਟੀ ਖਵਾਉਂਦੀ ਆ, ਅੱਜ ਇਹ ਆਈ ਆ ਛੋਟੀ ਭੈਣ ਨੂੰ ਆਪਦੀ ਨੂੰ ਛੁੱਟੀ ਆਈ ਆ।
ਛੋਟੀ ਨੂੰ, ਹਾਂ। ਜੂਵੀ ਤੂੰ ਵੀ ਖਾਣੀ ਆ?
ਹੈਂ, ਦੀਦੀ ਦੇ ਹੱਥੋਂ ਰੋਟੀ ਖਾਣੀ ਆ? ਇਹਨਾਂ ਦੀ ਗ੍ਰਾਂਦੇ ਸੋਰੈਲਾ ਆ, ਪੀਕਲੋ ਆ, ਮੋਲਤੋ ਪੀਕਲੋ, ਫਰਤੈਲੋ।
ਬੋਲ ਤਾਂ
ਹਾਂ, ਮੀਡੀਅਮ।
ਹਾਂ,
ਫਰਤੈਲੋ ਭਰਾ, ਸੋਰੈਲਾ ਸਿਸਟਰ, ਗ੍ਰਾਂਦੇ ਵੱਡੀ,
ਸਿਸਟਰ। ਪਿੱਕੋਲੋ ਛੋਟਾ।
ਹਾਂ, ਇਹ ਦੱਸੂਗੀ ਇਟਾਲੀਅਨ ਦੇ ਬੋਲ ਕੀ ਕੀ ਸ਼ਬਦ ਆ। ਬਹੁਤ ਜਾਣੇ ਕਹਿੰਦੇ ਸਾਨੂੰ ਸਿਖਾਇਆ ਕਰੋ, ਕੀ ਕੀ ਸਿੱਖਿਆ ਏ।
ਮੰਮਾ ਬਸ ਤੁਸੀਂ ਖਾਓ।
ਬਹੁਤ ਕੁਛ। ਪੋਗੋ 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 ਪੋਗੋ।
ਲੈ ਪੋਗੋ ਪੋਗੋ। ਹਾਂ, ਇੱਕ ਪੋਗੋ ਪੋਗੋ ਹੋਰ।
ਪੋਗੋ ਥੋੜਾ ਥੋੜਾ।
ਹਾਂ, ਥੋੜਾ ਥੋੜਾ।
ਬਸ ਖਾਓ।
ਗ੍ਰਾਂਦੇ ਵੱਡਾ, ਪਿੱਕੋਲੋ ਛੋਟਾ।
ਵੱਡਾ, ਅਨਕੋਰਾ।
ਉਹਨੂੰ ਕੀ ਕਹਿੰਦੇ ਆ ਹੋਰ?
Ancora।
ਇਹ ਇਟਾਲੀਅਨ ਦੇ ਘਰੇ ਕੰਮ ਕਰਦੀ ਆ। ਅਸੀਂ ਇਹ ਤੋਂ ਮੰਗਵਾਏ ਆ ਸੰਤਰੇ, ਆ ਦੇਖ ਲਓ, ਸਾਰੇ ਬੂਥ ਤੇ ਚੱਕ ਲਿਆ।
ਦੋ ਸੰਤਰੇ ਕਹੇ ਸੀਗੇ।
ਕਿੰਨੇ ਕਹੇ ਸੀਗੇ ਜੂਵੀ?
ਕਿੰਨੇ ਮੰਗਵਾਏ ਸੀ?
ਇਹ ਸਾਰੇ ਹੀ ਚੱਕ ਲਿਆ।
ਇਕੱਠੇ ਹੀ ਕੰਮ ਚੱਕਤਾ ਵੀ ਬਾਰ-ਬਾਰ ਨਾ ਮੰਗਵਾਉਣਗੀਆਂ। ਇੱਕ ਓਪਨ ਹੋਇਆ ਹੋਇਆ ਸੀਗਾ। ਚਲ ਕੋਈ ਨਹੀਂ।
ਨਹੀਂ, ਕੋਈ ਨਹੀਂ ਹੈਗਾ ਚਾਚੀ।
ਚਲ ਖੋਲ ਲੈਨੇ।
ਮੰਨ
ਸੀਜ਼ਰ ਵੀ ਲਿਆ ਪੁੱਤ।
ਸਾਰੇ ਕਲੋਜ਼ ਆ।
ਕੈਂਚੀ ਨੂੰ ਕਹਿੰਦੇ ਫੋਰਬੀਚੇ।
ਮੈਂ ਤਾਂ ਸਾਡੇ ਲਈ ਸੀਜ਼ਰ ਹੀ ਕਹਿੰਦੀ ਹੁੰਦੀ ਸੀ, ਉਹ ਵੀ ਸੀਜ਼ਰ ਹੀ ਕਹਿਣ ਲੱਗ ਗਈ।
ਮੈਂ ਵੀ ਬਾਹਲਾ ਸੀਜ਼ਰ ਹੀ ਕਹਿੰਦੀ ਆ, ਫੋਰਬੀਚੇ ਕਹਿੰਦੇ ਆ।
ਮੈਂ ਉਹਨੂੰ ਕਹਿਣਾ
ਇਹ ਹੁਣ ਆਪਦੀ ਭੈਣ ਦੇ ਕਰਨ ਲੱਗੇ ਨੇਲ ਆਰਟ ਦੋਨੇ ਦੋਨੇ ਭੈਣ ਭਰਾ ਰਲ ਕੇ, ਵੀ ਸਿਸਟਰ ਸਾਡੀ ਕੰਮ ਕਰਦੀ ਰਹੀ ਆ ਤੇ ਹੁਣ ਨੇਲ ਆਰਟ ਕਰੀਏ ਆਪਣੀ ਭੈਣ ਦੇ।
ਨੇਲ ਆਰਟ। ਹੁਣ ਨੇਲ ਆਰਟ ਕਰ।
ਪਿਛਲੀ ਵਾਰੀ ਮੈਂ ਕਰਨ ਲੱਗੀ ਸੀਗੀ, ਅਮਨ ਦੀਦੀ ਨੇ ਨੋ ਕਹਿਤਾ ਸੀ ਕਿਉਂਕਿ ਕੰਮ ਕਰਨਾ।
ਉਸ ਤਰ੍ਹਾਂ।
ਹਾਂ।
ਹਾਂ, ਉਦੋਂ ਕੰਮ ਵਾਲਾ ਸੀਗਾ ਨਾ, ਫਿਰ ਆਪਾਂ ਜਾਣੇ ਕਿੰਨੇ ਸੀਗੇ ਦੀਵਾਲੀ ਤੇ।
ਉਸ ਤਰ੍ਹਾਂ।
ਹੁਣ ਫਿਰ ਇਹਦੇ ਕਰਨਗੇ, ਬਾਕੀ ਆਪਾਂ ਫਿਰ ਤੁਹਾਨੂੰ ਸਵੇਰੇ ਦਿਖਾਵਾਂਗੇ। ਹੁਣ ਆਪਣੇ ਹੱਥ ਦਿਖਾ ਦੇਣਾ, ਹੁਣ ਇਦਾਂ ਦੇ ਨੇਲ ਆ ਤੇ
ਬਿਫੋਰ ਆਫਟਰ।
ਬਿਫੋਰ ਐਂਡ ਆਫਟਰ।
ਆ ਜਾਓ ਉੱਤੇ।
ਹਾਂ, ਆਫਟਰ ਵੀ ਤੁਹਾਨੂੰ ਦੱਸਾਂਗੇ। ਨਾਲ ਆ ਆਇਆ ਹੋਇਆ ਬੰਦਾ ਰੱਖਿਆ।
ਅਸਿਸਟੈਂਟ।
ਠੀਕ ਆ।
ਇਹ ਵੀ ਨੇਲ ਆਰਟ ਬਹੁਤ ਵਧੀਆ ਕਰਦਾ।
ਕਹਿੰਦੀ ਚਮਚਾ ਰੱਖਿਆ। ਦੇਖ ਲਾ ਮੇਰੇ ਮੁੰਡੇ ਨੂੰ ਚਮਚਾ ਕਹਿੰਦੀ। ਓਕੇ ਜੀ, ਹੁਣ ਆਪਾਂ ਤੁਹਾਨੂੰ ਸਵੇਰੇ ਮਿਲਾਂਗੇ ਤੇ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ, ਇਹ ਹੈ ਮੇਰੀ ਭਤੀਜੀ ਤੇ ਬੇਟੀਆਂ ਵਰਗੀ ਵੀ ਆ। ਬਹੁਤ ਸਾਰੇ ਭੈਣ ਭਰਾ ਜਿਹੜੇ ਪਹਿਲਾਂ ਸਾਨੂੰ ਜਾਣਦੇ ਆ, ਉਹਨਾਂ
ਦੇਖੋ।
ਹਾਂਜੀ,
ਨੂੰ ਤਾਂ ਪਤਾ ਹੀ ਆ।
ਕੋ
ਪਰ ਹਲੇ ਬਹੁਤ ਜਣੇ ਕਾਫੀ ਜਿਨ੍ਹਾਂ ਨੂੰ ਪਤਾ ਨਹੀਂ ਹੈਗਾ।
ਮੈਨੂੰ ਹਜੇ ਤੱਕ ਨਹੀਂ ਪਤਾ ਇਹ
ਨਾ।
ਅੱਜ ਵੀ ਕਾਫੀ ਮੈਸੇਜ ਆਏ ਸੀਗੇ ਵੀ ਤੁਸੀਂ ਤਿੰਨ ਸਿਸਟਰ ਹੋ।
ਜੈਲ ਕਿਹੜੀਆਂ ਕਿਹੜੀਆਂ।
ਹਾਂਜੀ, ਜਿਹੜੇ ਦੂਸਰੇ ਆ ਉਹ ਮੇਰੇ ਸਿਸਟਰ ਵਾ ਰੀਅਲ, ਇਹ ਮੇਰੀ ਭਤੀਜੀ ਆ। ਤੁਹਾਨੂੰ ਆਪਾਂ ਗਾਂਹ ਵੀ ਦੱਸਾਂਗੇ ਵੀ ਕਿੱਦਾਂ ਸਾਡੀ ਰਿਸ਼ਤੇਦਾਰੀ ਆ ਤੇ
ਇਹ ਤੁਹਾਡੀ ਆ।
ਹਾਂਜੀ।
ਪਿਆਰ ਸਾਡਾ ਸਕਿਆਂ ਨਾਲੋਂ ਵੀ ਵੱਧ ਵਾ, ਤੇ ਭਤੀਜੀ ਦਾ ਰਿਸ਼ਤਾ ਦੱਸਾਂਗੇ ਆਪਾਂ ਤੁਹਾਨੂੰ ਕਿੱਦਾਂ ਵਾ।
ਮੈਂ ਤੇਰੀ ਚੀਜ਼ਾਂ ਖਰਾਬ ਕਰਨ ਤੋਂ ਇਲਾਵਾ ਕੁਝ ਨਹੀਂ ਹੁੰਦਾ।
ਤੇ ਬਾਕੀ ਤੁਹਾਨੂੰ ਕੱਲ੍ਹ ਅਸੀਂ
ਇਹ ਖਰਾਬ ਥੋੜੀ ਆ।
ਆ ਕੀ ਇਹਦੇ ਵਿੱਚ
ਮਾਰਨਿੰਗ ਦੇ ਵਿੱਚ ਕੁੜੀਆਂ ਦੀ ਲਾਈਫ ਬਾਰੇ ਵੀ ਦੱਸਾਂਗੇ, ਕਿਉਂਕਿ ਇਹ ਵੀ ਇਕੱਲੀ ਆਈ ਆ, ਬੇਟੀ ਵੀ ਇਹਨਾਂ ਦੇ ਇੰਡੀਆ ਵਾ, ਤੇ ਇਹ ਆਪਣਾ ਸਾਰਾ ਤੁਹਾਨੂੰ
ਇਹ ਰਗਲ ਨੂੰ ਤਾਂ ਹੀ ਤਾਂ ਦਿੱਤਾ, ਹੋਰ ਕਿਹੜਾ ਦਿੱਤਾ?
ਬਾਹਰ ਰਗੜ ਹੁੰਦਾ ਹੈ।
ਰਿਵਿਊ ਦਊਗੀ ਵੀ ਕਿੱਦਾਂ ਦੀ ਲਾਈਫ ਆ। ਬਾਕੀ ਮੈਂ ਵੀ ਤੁਹਾਨੂੰ ਦੱਸੂੰਗੀ।
ਹਾਂਜੀ।
ਕੱਟ ਇਹਨੂੰ।
ਤੇ ਹੁਣ ਇਹ ਵੀ ਵਿਚਾਰੀ ਬਹੁਤ ਥੱਕੀ ਆਈ ਆ ਤੇ ਰੈਸਟ ਕਰ ਲਊਗੀ।
ਹਾਂਜੀ।
ਮੂੰਹ ਚ ਪਾ ਸਕਦਾ।
ਤੇ ਇਹ ਹੁਣ ਨੇਲ ਆਰਟ ਕਰਨ ਲੱਗੇ ਆ।
Nail art.
Buongiorno ਵੀ ਸਾਰਿਆਂ ਨੂੰ।
Buongiorno.
ਜੀ ਵੀ buongiorno।
Ciao tutti.
Ciao tutti ਕਹਿ ਰਹੀ ਅਮਨ ਸਾਰਿਆਂ ਨੂੰ।
ਚਾਹ ਵੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਆਪਣੀ ਹੈਗੀ ਅੱਜ ਅਗਲੇ ਦਿਨ ਦੀ ਸਵੇਰ ਗਰਮਾ ਗਰਮ ਚਾਹ ਦੇ ਨਾਲ, ਤੇ ਨਾਲ ਹੈਗੇ ਬਿਸਕੌਤੀ। ਬਿਸਕੌਤੀ ਕਹਿ ਦਿੰਦੇ ਬਿਸਕੁਟਾਂ ਨੂੰ, ਹੈ ਨਾ।
ਹਾਂਜੀ, ਬਿਸਕੌਤੀ।
ਤੇ ਇੱਕ ਵੀਰ ਦਾ ਕਮੈਂਟ ਵੀ ਆਇਆ ਸੀਗਾ ਵੀ ਦੀਦੀ ਤੁਹਾਡੇ ਬਲੌਗ ਵੀ ਇੰਡੀਅਨ ਦੇਖਦੇ ਆ, ਵੀ ਇਟਾਲੀਅਨ ਬੋਲਣ ਨਾਲੋਂ ਪੰਜਾਬੀ ਵਿੱਚ ਬੋਲਿਆ ਕਰੋ। ਪਰ ਵੀਰੇ ਕਈ ਭੈਣ ਭਰਾਵਾਂ ਨੇ ਨਵੇਂ ਆਉਣਾ italy ਦੇ ਵਿੱਚ, ਕਈ italy 'ਚ ਆਏ ਹੋਏ ਆ, ਉਹ ਵੀ ਸਾਡੀਆਂ ਵੀਡੀਓ ਦੇਖਦੇ ਆ। ਮੈਨੂੰ ਜ਼ਿਆਦਾ ਨਹੀਂ ਇਟਾਲੀਅਨ ਆਉਂਦੀ, ਮੈਂ ਐਵੇਂ ਕਹਾਂ, ਕਾਫੀ ਸਾਲ ਹੋ ਗਏ italy 'ਚ ਇਹਨੂੰ ਵੀ ਇੰਨਾ ਕੁ ਵੀ ਅਸੀਂ ਆਪਣਾ ਕੰਮ ਆਪ ਕਰਵਾ ਲੈਂਦੇ ਹਾਂ, ਕਿਸੇ 'ਤੇ ਡਿਪੈਂਡ ਨਹੀਂ ਹੈਗੇ। ਜਿਹੜੇ ਡੇਲੀ ਰੂਟੀਨ ਦੇ ਵਿੱਚ ਯੂਜ਼ ਹੁੰਦੇ ਆਪਣੇ ਨਵੇਂ ਭੈਣ ਭਰਾ ਆ, ਤੁਹਾਨੂੰ ਪਤਾ ਜਦੋਂ ਆਪਣੀ ਉਮਰ ਹੋ ਜਾਂਦੀ ਆਪਣਾ ਪੜ੍ਹਨ ਨੂੰ ਦਿਲ ਨਹੀਂ ਕਰਦਾ ਵੀ ਜਦੋਂ ਆਪਾਂ ਵੱਡੇ ਹੋ ਜਾਂਦੇ ਹਾਂ, ਜਦੋਂ ਆਪਾਂ ਸਕੂਲਾਂ 'ਚ ਪੜ੍ਹਦੇ ਉਦੋਂ ਆਪਾਂ ਜ਼ਰੂਰ ਪੜ੍ਹ ਲੈਂਦੇ ਹਾਂ। ਕਈ ਵਾਰ ਨਾ ਕੋਈ ਬੋਲਦਾ ਏ, ਉਹਦੇ ਤੋਂ ਆਪਾਂ ਨੂੰ ਬਹੁਤ ਕੁਛ ਸਿੱਖਣ ਨੂੰ ਮਿਲਦਾ। ਮੈਂ ਵੀ ਇੱਦਾਂ ਹੀ ਸਿੱਖੀ ਆ। ਸਾਡਾ ਮਾਲਕ ਜਦੋਂ ਆਉਂਦਾ ਹੁੰਦਾ ਸੀ, ਕੁਛ ਨਾ ਕੁਛ ਉਹਨੇ ਬੋਲਣਾ, ਫਿਰ ਮੈਂ ਆਪਣੇ ਹਸਬੈਂਡ ਨੂੰ ਪੁੱਛਣਾ ਵੀ ਇਹ ਕੀ ਕਹਿ ਕੇ ਗਿਆ ਜਾਂ ਇੱਦਾਂ ਮੈਨੂੰ ਕਿਹਾ ਸੀ, ਫਿਰ ਮੈਨੂੰ ਇਹਨਾਂ ਚੀਜ਼ਾਂ ਦਾ ਪਤਾ ਲੱਗਾ। ਇਸ ਕਰਕੇ ਜਿਹੜੀਆਂ ਕਾਮਨ ਜਿਹੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਮੈਨੂੰ ਪਤਾ ਹੈ, ਕਈ ਵਾਰ ਮੈਥੋਂ ਵੀ ਬੋਲਣ 'ਚ ਮਿਸਟੇਕ ਹੋ ਜਾਂਦੀ ਹੈ। ਇਸ ਲਈ ਮੇਰੀ ਕੋਸ਼ਿਸ਼ ਰਹਿੰਦੀ ਹੈ ਵੀ ਚਲੋ ਜੇ ਆਪਾਂ ਵੀਡੀਓ ਬਣਾਉਂਦੇ ਹਾਂ, ਬਲੌਗ ਬਣਾਉਂਦੇ ਹਾਂ, ਉਹਦੇ ਵਿੱਚ ਕੁਝ ਨਾ ਕੁਝ ਭੈਣ ਭਰਾਵਾਂ ਨੂੰ ਸਿੱਖਣ ਨੂੰ ਵੀ ਮਿਲੇ। ਅੱਗ ਮਚਾ ਕੇ ਦਿੱਤੀ ਹੋਈ ਹੈ, ਸਾਰੇ ਅੱਗ ਸੇਕਦੇ ਆ ਤੇ ਨਾਲ ਆਪਾਂ ਪੀਂਦੇ ਹਾਂ ਗਰਮਾ ਗਰਮ ਚਾਹ। ਹਾਂਜੀ, ਇੰਜੋਏ ਕਰਦੇ ਹਾਂ। ਚੱਕੋ ਅਮਨ ਚਾय। ਤੇ ਇੱਦਾਂ ਨਾ ਸੋਚਿਓ italy 'ਚ ਰਹਿ ਕੇ ਵੀ ਸਟੀਲ ਦੇ ਕੱਪਾਂ 'ਚ ਚਾਹ ਪੀ ਜਾਂਦੇ ਆ।
ਸਾਨੂੰ ਪਸੰਦ ਸਟੀਲ ਦੇ ਕੱਪ ਹੀ ਆ।
ਹਾਂਜੀ, ਜਿਹੜਾ ਸਵਾਦ ਇਹਨਾਂ ਕੱਪਾਂ ਦੇ ਵਿੱਚ ਆ ਨਾ, ਉਹ ਹੈ ਨਹੀਂ ਦੂਜੀਆਂ ਕੱਪੀਆਂ ਦੇ ਵਿੱਚ ਜਾਂ ਕੱਚ ਦੇ ਗਲਾਸਾਂ ਦੇ ਵਿੱਚ। ਉਹਨਾਂ 'ਚ ਚਾਹ ਬਹੁਤ ਜਲਦੀ ਠੰਡੀ ਹੋ ਜਾਂਦੀ ਹੈ, ਇਹਦੇ ਵਿੱਚ ਹੀ ਪੀਣ ਦਾ ਸਵਾਦ ਆਉਂਦਾ। ਵੈਸੇ ਵੀ ਚਾਹੇ ਅਸੀਂ italy ਦੇ ਵਿੱਚ ਆ ਗਏ ਹਾਂ, ਅਸੀਂ ਆਪਣੇ ਪੰਜਾਬ ਵਾਲਾ ਟੱਚ ਨਹੀਂ ਛੱਡਿਆ ਹੈਗਾ ਅਤੇ ਅਸੀਂ ਇੱਦਾਂ ਪੰਜਾਬੀ ਹੀ ਰਹਿਣਾ ਅਤੇ ਮੈਂ ਆਪਣੇ ਬੱਚਿਆਂ ਨੂੰ ਵੀ ਇੱਦਾਂ ਹੀ ਬਣਾ ਕੇ ਰੱਖਣਾ ਵਾ।
ਹਾਂਜੀ।
ਆਪਾਂ ਵਾਲਾ ਇਹਨਾਂ ਨੂੰ ਇਟਾਲੀਅਨ ਟਾਈਪ ਜਾਂ ਗੋਰਿਆਂ ਵਾਂਗੂ ਨਹੀਂ ਬਣਾਉਣਾ ਅਤੇ ਆਪਾਂ ਇੰਡੀਆ ਵਾਲੀ ਲਾਈਫ ਇੱਥੇ ਜਿਉਂਦੇ ਹਾਂ ਅਤੇ ਇੱਦਾਂ ਹੀ ਸਾਨੂੰ ਵਧੀਆ ਲੱਗਦਾ ਹੈ ਅਤੇ ਆਪਾਂ ਪੰਜਾਬ ਨੂੰ ਸ਼ੁਰੂ ਤੋਂ ਪਿਆਰ ਕਰਦੇ ਹਾਂ ਅਤੇ ਪਿਆਰ ਕਰਦੇ ਰਵਾਂਗੇ। ਓਕੇ ਜੀ, ਜੁੜੇ ਰਹੋ ਤੁਸੀਂ ਸਾਡੇ ਬਲੌਗ ਦੇ ਨਾਲ। ਅੱਜ ਆਪਾਂ ਤੁਹਾਡੇ ਨਾਲ ਬਹੁਤ ਸਾਰੀਆਂ ਹੋਰ ਵੀ ਗੱਲਾਂ ਸ਼ੇਅਰ ਕਰਨੀਆਂ ਵਾ। ਹੁਣ ਆਪਾਂ ਚਾਹ ਪੀ ਲਈਏ ਅਤੇ ਨਾਲ ਆਪਾਂ ਖਾ ਲਈਏ ਬਿਸਕੌਤੀ। ਬਿਸਕੌਤੀ ਕਹਿ ਆਪਣੇ ਬਿਸਕੁਟ ਕਹਿ ਦਿੰਦੇ ਆ, ਬਸ ਹੈ ਸੇਮ ਹੀ ਆ ਨਾ, ਇੰਗਲਿਸ਼ ਟਾਈਪ ਹੀ ਆ, ਥੋੜ੍ਹਾ ਜਿਹਾ ਬਸ ਬੋਲਣ ਦੇ ਵਿੱਚ ਚੇਂਜ ਹੋ ਜਾਂਦਾ। ਬਹੁਤ ਸਾਰੇ ਮੀਨਿੰਗ ਹੈਗੇ ਨੇ ਜਿਹੜਾ ਨਾਲ ਹੀ ਰਲਦੇ ਮਿਲਦੇ ਵਾ। ਅੱਗ ਮੱਚ ਰਹੀ ਹੈ, ਇਹਨੂੰ ਕੀ ਕਹਿੰਦੇ ਆ ਮੈਨੂੰ ਪਤਾ? ਤੈਨੂੰ ਪਤਾ?
ਹਾਂਜੀ।
ਪਤਾ ਤੈਨੂੰ ਅੱਗ ਨੂੰ ਕੀ ਕਹਿੰਦੇ ਆ?
ਹਾਂ।
ਕੀ ਕਹਿੰਦੇ ਆ?
ਫੋਕ।
ਹਾਂ, ਬਰਾਵਾ। ਮੈਂ ਇਹਦੇ ਵਿੱਚ ਕਲਿੱਪ ਵੀ ਲਾਉਂਗੀ। ਮੈਂ ਇਹਨਾਂ ਨੂੰ ਬਹੁਤ ਸੌਖੇ ਤਰੀਕੇ ਨਾਲ ਸਿਖਾਉਂਦੀ ਹੁੰਦੀ ਸੀ, ਜਦ ਕਿ ਮੈਨੂੰ ਕੋਈ ਬਾਹਲੀ ਨਹੀਂ ਆਉਂਦੀ।
ਉਦੋਂ ਦੇ ਸਿੱਖੇ ਵੇ ਆ ਵਰਡ, ਦੇਖ ਲਓ ਯਾਦ ਰਹੇ ਹਨਾ।
ਹਾਂ, ਇਹਨਾਂ ਨੂੰ ਯਾਦ ਵਾ ਕਿਉਂਕਿ ਮੈਂ ਇਹਨਾਂ ਨੂੰ ਬੋਲ ਕੇ ਹੀ ਸਿਖਾਉਂਦੀ ਹੁੰਦੀ ਸੀ, ਚੀਜ਼ਾਂ ਰੱਖ ਰੱਖ ਕੇ। ਮੈਂ ਕਲਿੱਪ ਲਾਉਂਗੀ ਵਿੱਚ, ਤੁਹਾਨੂੰ ਵੀ ਉਹ ਚੀਜ਼ ਤੋਂ ਬਹੁਤ ਪਤਾ ਲੱਗੂਗਾ। ਅਤੇ ਅਸੀਂ ਕੋਸ਼ਿਸ਼ ਵੀ ਕਰਿਆ ਕਰਾਂਗੇ ਕਦੇ ਕਦੇ ਇਟਾਲੀਅਨ ਦੀਆਂ ਕੁਝ ਕੁ ਵਿੱਚ ਵੀਡੀਓ ਪਾਇਆ ਵੀ ਕਰਾਂਗੇ।
Ciao,
Buongiorno।
ਓਕੇ, ਹਾਂਜੀ, ਅੱਜ ਇਹ ਨਾ ਰਸੋਈ ਦੇ ਜੋ ਵੀ ਆਪਾਂ ਰਸੋਈ 'ਚ ਚੀਜ਼ਾਂ ਯੂਜ਼ ਕਰਦੇ ਆ, ਉਹਨਾਂ ਦੇ ਨਾਮ ਦੱਸਣਗੇ। ਹਾਂਜੀ, ਵੀ ਜਿਹਨੂੰ ਜਿਹਨੂੰ ਜਿਹੜਾ ਪਤਾ ਨਾ, ਉਹੀ ਉਹੀ ਚੱਕ ਕੇ ਉਹਦਾ ਨਾਮ ਦੱਸੋ।
Sale.
Okay.
Cipolla.
Ketchup.
Burro.
Limone.
Patate.
Zucchero.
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 Easy.
Pasta.
Olive.
Olive ਨਹੀਂ, olio.
Olio, pane.
Pane.
Minus. Mayonnaise.
ਹਾਂ, ਮਾਇਨਸ।
ਆ ਕੀ ਜਿੰਜਰ?
Ginger.
Zenzero.
Zenzero.
Aio.
ਨਹੀਂ ਨਹੀਂ।
Aglio.
Aglio.
ਹੋ ਗਿਆ ਸਾਰਾ?
ਹਾਂਜੀ।
ਜਿਵੇਂ ਇੱਕ ਆਲੂ ਆ ਤਾਂ ਉਹਨੂੰ ਕੀ ਕਵਾਂਗੇ?
ਇੱਕ ਆਲੂ।
ਇੱਕ ਆਲੂ ਨੂੰ, ਹਾਂ, ਕੈਚਅਪ। ਇੱਕ ਆਲੂ ਨੂੰ ਕਵਾਂਗੇ ਪਤਾਤਾ।
ਜੇ ਜ਼ਿਆਦਾ ਆਲੂ ਆ ਤਾਂ patate.
ਪਤਾਤੇ। ਇੱਕ ਪਿਆਜ਼ ਆ ਤਾਂ?
Cipolla.
Cipolla, ਜੇ ਜ਼ਿਆਦਾ ਤਾਂ ਚਪੋਲੇ।
Okay, good job, bravo.
Grazie, bye.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
Sat sri akal ji sarea nu.
ਹਾਂਜੀ, ਹੁਣ ਆਪਾਂ ਇਹਨਾਂ ਤੋਂ ਇਟਾਲੀਅਨ ਦੇ ਵਿੱਚ ਬਾਡੀ ਪਾਰਟਸ ਨੇਮ ਪੁੱਛਾਂਗੇ, ਦੇਖਦੇ ਆ ਕਿਹਨੂੰ ਜ਼ਿਆਦਾ ਆਉਂਦੇ ਆ। ਤੁਹਾਡਾ ਕੰਪੀਟੀਸ਼ਨ ਆ ਵੀ ਦੇਖਦੇ ਆ ਕੌਣ ਸਭ ਤੋਂ ਵੱਧ ਦੱਸਦਾ, ਵੀ ਕੁੜੀਆਂ ਜਿੱਤਦੀਆਂ ਕਾ ਮੁੰਡਾ ਜਿੱਤਦਾ ਏ। ਓਕੇ, ਠੀਕ ਆ। ਵਾਲਾਂ ਨੂੰ ਕੀ ਕਹਿੰਦੇ ਆ?
Capelli.
Capelli, ਠੀਕ ਆ। ਤੇ ਸਿਰ ਨੂੰ?
Testa.
Testa.
Testa। ਤੇ ਅੱਖਾਂ ਨੂੰ?
Occhi.
ਨੱਕ ਨੂੰ?
Naso.
ਕੀ ਰਵੀ?
Naso.
ਹਾਂ, ਸਹੀ ਆ। ਤੇ ਹੱਥਾਂ ਨੂੰ? ਹੱਥ।
Mano.
Mano, ਠੀਕ ਆ। ਪੇਟ ਨੂੰ, ਢਿੱਡ ਨੂੰ?
Petto. Pancia, pancia. Pancia, pancia.
ਕੰਨ ਨੂੰ?
Orecchie. ਕਹਿੰਦੀ orecchie.
ਗਲੇ ਨੂੰ?
Gola, gola, gola.
ਗੋਲਾ, ਠੀਕ ਆ। ਪੈਰ ਨੂੰ?
Piedi.
Piede, piede। ਤੇ ਲੱਤ ਨੂੰ?
Gamba.
ਹਾਂ, gamba। ਨੌਹਾਂ ਨੂੰ?
None.
Capelli.
ਨਹੀਂ।
Mano, ਨਹੀਂ, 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 ਨਹੀਂ।
Denti.
Unghia, unghia,
unghia, unghia.
ਸਹੀ ਆ। ਦੰਦਾਂ ਨੂੰ?
Denti.
Denti। ਹੋਰ ਕੀ ਹੈਗਾ ਇਸ ਵਿੱਚ?
ਉਂਗਲਾਂ ਨੂੰ ਕੋ ਦੱਸਿਆ ਸੀ?
Dita.
ਉਂਗਲ, ਹਾਂ, ਉਂਗਲਾਂ। ਓਕੇ, ਠੀਕ ਆ, ਵਧੀਆ ਵਾ।
Grazie.
ਨੱਕ ਦਾ? Naso। Okay, bye bye. ਮੂੰਹ।
Testa, testa.
Testa. Testa, bocca.
Bocca ਰਹਿ ਗਿਆ। ਹਾਂਜੀ, ਮੂੰਹ ਨੂੰ ਕੀ ਕਹਿੰਦੇ?
Bocca.
Bocca.
Okay, bocca।
Apri bocca, ah.
Buonasera.
Buonasera। Ravi ਨੇ ਨਹੀਂ ਕਿਹਾ?
Tutti.
Buonasera।
Cellulare.
Okay.
Borsa.
ਸਹੀ ਹੈ।
Felpa.
Scarpe.
Ravi ਕੀ ਕਿਹਾ ਸੀ?
Felpa.
Felpa।
Guanti.
Scarpe.
Palla.
ਹਾਂ।
ਗੇਂਦਾ।
Crema.
Crema।
Crema.
Perfume.
ਤੇ ਆ giacca.
ਸਹੀ ਹੈ।
Palla.
Palla।
Palla। Pant ਨੂੰ ਕੀ ਕਹਿੰਦੇ?
Pantalone, pant pantalone.
ਹਾਂ, pantaloni।
Cinque.
ਦੱਸੋ।
Calzini.
Calzini।
ਇਹ ਕੀ ਸੀ?
ਦੱਸੋ ਬੁੱਝੋ।
ਪਟਾ।
ਪਟ।
ਜੱਸੂ, ਇਹ ਕਿੱਥੋਂ ਰੱਖੀ ਆ ਤੂੰ?
ਤੂੰ ਦਾ
ਪੈਂਟ ਦੀ ਆ, ਮੈਂ ਲੱਭਦੀ। ਜੱਸੂ।
ਇਹ ਕੀ ਕਿੰਨੇ ਕੀ ਹੈ, ਇਹਦਾ ਨਾਂ ਦੱਸ ਪਹਿਲਾਂ।
ਬੈਲਟ।
ਚਿੰਨ।
Cintura.
ਚਿੰਤੂਰਾ।
ਚਿੰਤੂ।
ਚੰਤਾ ਪਾਤੀ ਨਾ ਚਿੰਤੂਰੇ ਨੇ।
ਚੱਲ ਠੀਕ ਆ, ਓਕੇ।
ਮੇਰੀ ਲੈਦਰ ਦੀ ਪੈਂਟ ਦੀ। Okay, bye, good night, buonanotte.
ਚਲੋ ਵੀ ਚਾਹ ਪੀ ਲਓ ਹੁਣ।
ਓਕੇ।
ਨਾਲ ਜੀਰੇ ਵਾਲੇ ਬਿਸਕੁਟ ਅਮਨ ਲੈ ਕੇ ਆਈ ਹੈ ਸਾਡੇ ਵਾਸਤੇ। Grazie, grazie mille ਹੁੰਦਾ ਵੀ ਧੰਨਵਾਦ ਤੁਹਾਡਾ।
Prego। ਧੰਨਵਾਦ, ਹਾਂ, prego ਮਤਲਬ welcome.
Welcome, prego ਦਾ ਮਤਲਬ ਹੁੰਦਾ। ਹੁਣ ਤੁਹਾਨੂੰ ਪਹਾੜੀਆਂ ਤੇ ਬਰਫ਼ ਪਈ ਦਿਖਾਉਨੇ ਆ ਤੇ ਬਹੁਤ ਠੰਡ ਹੋ ਗਈ ਇੱਕਦਮ ਹੀ ਲੇਟ ੜੀਆਂ। ਹਾਂਜੀ, aspetta ਬੁੱਗੇ। ਤੇ ਦੇਖੋ ਚਿੱਟੀਆਂ ਚਿੱਟੀਆਂ ਹੋਈਆਂ ਪਈਆਂ ਸਾਰੀਆਂ ਪਹਾੜੀਆਂ। ਜੋ ਵੀ ਇਹ ਬਲੇਤਰੀ ਵਾਲੀਆਂ ਪਹਾੜੀਆਂ ਏ। ਜੋ ਤੈਨੂੰ ਠੰਡ ਲੱਗ ਜਾਣੀ ਹੈ, ਅੰਦਰ ਚਲੋ। ਇਹ ਸਾਰੀਆਂ ਹੈਗੀ ਉਧਰ ਬਲੇਤਰੀ ਸਾਈਡ ਪਹਾੜੀਆਂ, ਸਾਰੀਆਂ ਚਿੱਟੀਆਂ ਹੋਈਆਂ ਪਈਆਂ ਵਾ। ਇੱਧਰ ਹੈਗੀਆਂ ਸਾਡੀ ਸਾਈਡ ਜਿਹੜੀਆਂ ਪੈ ਜਾਂਦੀਆਂ, ਇਹ ਥੋੜ੍ਹੀਆਂ ਉੱਪਰ ਉੱਪਰੋਂ ਚਿੱਟੀਆਂ ਵਾ। ਜ਼ੂਮ ਕਰਕੇ ਦਿਖਾਉਣੀ ਤੁਹਾਨੂੰ ਸਾਰਾ। ਹੁਣ ਆਪਾਂ ਕਰਦੇ ਆ ਡਿਨਰ ਤੇ ਚਿਕਨ ਨਾਲ ਹੈਗੀਆਂ ਪਾਨੀਆਂ ਤੇ ਸੇਵੀਆਂ ਬਣਾਈਆਂ ਆਪਾਂ ਜਿਹੜੀਆਂ ਹੁੰਦੀਆਂ ਆਟੇ ਵਾਲੀਆਂ, ਤੇ ਇਹ ਵੀ ਆਪਾਂ ਡਿਨਰ ਵੀ ਅੱਜ ਇੱਥੇ ਹੀ ਕਰ ਲੈਣਾ। ਚਲੋ ਵੀ ਤਾਵਲੋ ਠੀਕ ਕਰੋ।
ਚਲੋ ਜੀ।
ਟੇਬਲ ਨੂੰ ਕਹਿ ਦਿੰਦੇ ਆ ਤਾਵਲੋ। ਹੁਣ ਆਪਣਾ ਹੈਗਾ ਡਿਨਰ ਟਾਈਮ, ਕੋਲੇ ਮੱਚਦੀ ਹੈ ਅੱਗ, ਸਾਰੀ ਫੈਮਿਲੀ ਬੈਠੀ ਹੈ ਇਕੱਠੀ।
ਅਸੀਂ ਖਾਂਦੇ ਹਾਂ ਚਿਕਨ ਪਾਨੀ।
ਹਾਂ, ਅਸੀਂ ਅੱਜ ਖਾਣੀਆਂ ਵਾ ਪਾਨੀਆਂ, ਨਾਲ ਆਪਾਂ ਬਣਾਈਆਂ ਵਾ ਸੇਵੀਆਂ
ਹਰ ਜਗ੍ਹਾ ਤੇ ਖਾਣੇ
ਆਟੇ ਵਾਲੀਆਂ।
ਆਹੋ, ਆਪਣਾ ਇਹੀ ਡਾਈਨਿੰਗ ਟੇਬਲ, ਨਾਲ ਅੱਗ ਮੱਚਦੀ ਆ। ਹਾਂਜੀ, ਹੁਣ ਆਪਾਂ ਡਿਨਰ ਕਰ ਲਿਆ ਤੇ ਆਪਾਂ ਹੁਣ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀ italy ਦੇ ਵਿੱਚ ਕੁੜੀਆਂ ਦੀ ਲਾਈਫ ਕਿੱਦਾਂ ਦੀ ਆ। ਮੈਂ ਤਾਂ ਜਿੱਦਾਂ ਕਿ ਫੈਮਿਲੀ ਵੀਜ਼ੇ 'ਤੇ ਆਈ ਆ, ਮੇਰੇ ਹਸਬੈਂਡ ਨੇ ਮੈਨੂੰ ਬੁਲਾਇਆ ਸੀਗਾ। ਜਿੱਦਾਂ ਮੇਰੇ ਭਤੀਜੀ ਆ, ਭਤੀਜਾ ਵਾ, ਭੈਣ ਹੁਣੀ ਆ, ਉਹ ਆਏ ਨੇ 9 ਮੰਥ ਵਾਲੇ ਪੇਪਰਾਂ 'ਤੇ, ਹਾਂਜੀ, ਤੇ ਇਹਨਾਂ ਦਾ ਜ਼ਿਆਦਾ ਐਕਸਪੀਰੀਅੰਸ ਵਾ, ਇਹ ਤੁਹਾਡੇ ਨਾਲ ਆਪ ਹੀ ਸ਼ੇਅਰ ਕਰੂਗੀ ਵੀ ਕੁੜੀਆਂ ਦੀ ਲਾਈਫ ਕਿੱਦਾਂ ਦੀ ਆ।
ਐਗਰੀਕਲਚਰ ਵਾਲੇ ਪੇਪਰ।
ਬਾਕੀ ਮੈਂ ਵੀ ਤੁਹਾਨੂੰ ਵਿੱਚ ਡਿਟੇਲ ਦੇ ਦੱਸੂਗੀ। ਤੇ ਦੱਸੋ ਕਿੱਦਾਂ ਲੱਗਿਆ ਤੁਹਾਨੂੰ italy ਆ ਕੇ?
ਜੇ ਤਾਂ ਤੁਹਾਨੂੰ ਮਤਲਬ ਇੱਥੇ ਕੋਈ ਹੈਗਾ ਏ, ਮਤਲਬ ਜਿਵੇਂ ਹੁਣ ਇਹ ਸਾਡੇ ਚਾਚਾ ਚਾਚੀ ਸੀ ਵੀ ਇਹਨਾਂ ਦੇ ਵੀ ਮਤਲਬ ਪਹਿਲਾਂ ਸਾਨੂੰ ਕਾਫੀ ਟਾਈਮ ਇੱਥੇ ਕੰਮ ਨਹੀਂ ਮਿਲਿਆ, 2-2 3-3 ਮਹੀਨੇ ਅਸੀਂ ਫ੍ਰੀ ਬੈਠੇ ਰਹੇ ਹਾਂ। ਸਾਨੂੰ ਤਾਂ ਸਾਂਭਣ ਵਾਲੇ ਸੀਗੇ, ਪਰ ਇਕੱਲੀਆਂ ਕੁੜੀਆਂ ਦਾ ਬਹੁਤ ਔਖਾ ਏ। ਸਾਡੇ ਲਿੰਕ 'ਚ ਵੀ ਬਹੁਤ ਕੁੜੀਆਂ ਏ ਜਿਨ੍ਹਾਂ ਨੂੰ ਇੱਥੇ ਆ ਕੇ ਬਹੁਤ ਕੁਛ ਦੇਖਣਾ ਪਿਆ।
ਹਾਂਜੀ।
ਘਰ ਨਹੀਂ ਮਿਲਦਾ ਹੈਗਾ, ਕੰਮ ਨਹੀਂ ਮਿਲਦਾ ਹੈਗਾ, ਬਹੁਤ ਔਖਾ ਹੁੰਦਾ ਏ ਹੌਲੀ ਹੌਲੀ।
ਪਤਾ ਕੀ ਆ, ਅਸੀਂ ਤੁਹਾਨੂੰ ਡੀਮੋਟੀਵੇਟ ਵੀ ਨਹੀਂ ਕਰਦੇ, ਪਰ ਨਾ ਆਪਣੇ ਆਪ ਨੂੰ ਤੁਹਾਨੂੰ ਸਟਰੋਂਗ ਕਰਕੇ ਲਿਆਉਣਾ ਪੈਣਾ ਹੈ। ਬਹੁਤ ਸਾਰੇ ਹੁੰਦੇ ਆ।
ਹਾਂਜੀ, ਕਿਉਂਕਿ ਇੱਥੇ ਬਹੁਤ ਕੁਛ ਦੇਖਣਾ ਪੈਂਦਾ।
ਹਾਂਜੀ, ਡੋਲ ਵੀ ਜਾਂਦੇ ਬਹੁਤ ਸਾਰੇ। ਇਹ ਵੀ ਡੋਲੇ ਕਿਸ ਟਾਈਮ ਮੈਂ ਫੈਮਿਲੀ ਵੀਜ਼ੇ 'ਤੇ ਆ ਕੇ ਵੀ ਡੋਲੀ ਸੀ, ਮੈਂ ਵੀ ਰੋਈ ਸੀਗੀ, ਕਿਉਂਕਿ ਇੱਕਦਮ ਜਦੋਂ ਆਪਾਂ ਆਪਣਾ ਪੰਜਾਬ, ਆਪਣਾ ਦੇਸ਼ ਛੱਡ ਕੇ ਆਉਂਦੇ ਹਾਂ ਪਰਦੇਸਾਂ ਦੇ ਵਿੱਚ, ਆਪਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ। ਤੁਹਾਨੂੰ ਅਸੀਂ ਵੀਡੀਓ 'ਚ ਐ ਨਹੀਂ ਕਵਾਂਗੇ ਵੀ ਤੁਸੀਂ ਆਏ ਆ ਆਉਣਾ ਨੀਗਾ, ਵੀ ਜਾਂ ਤੁਹਾਨੂੰ ਆਉਣ ਸਾਰ ਹੀ ਤੁਹਾਨੂੰ ਕੰਮ ਤੁਹਾਡੇ ਪਿਆ ਹੀ ਹੈ, ਜਿਵੇਂ ਕਹਿ ਸਕਦੇ ਪੰਜਾਬੀ ਦੇ ਵਿੱਚ ਵੱਟ 'ਤੇ ਕੰਮ ਪਿਆ, ਵੀ ਤੁਹਾਨੂੰ ਆਉਣ ਸਾਰ ਮਿਲ ਜੂਗਾ।
ਆਏ ਨਹੀਂ, ਹਾਂ ਵੀ ਜਾਂ ਆਉਣਾ ਨਹੀਂ ਹੈਗਾ, ਕਿਉਂਕਿ ਸਾਰਿਆਂ ਨੂੰ ਇਹ ਲੱਗਦਾ ਹੁੰਦਾ ਵੀ ਹਾਂ ਬਸ ਅਸੀਂ ਚਲੇ ਜਾਣਾ, ਜਾਣ ਸਾਰ ਕੰਮ 'ਤੇ ਲੱਗ ਜਾਣਾ, ਇੱਦਾਂ ਨਹੀਂ ਹੁੰਦਾ ਗਾ। ਕਿਉਂਕਿ ਕੰਮ ਨੂੰ ਵੀ ਟਾਈਮ ਲੱਗਦਾ ਹੈ।
ਹਾਂਜੀ।
ਜੇ ਕੰਮ ਮਿਲਦਾ ਹੈ ਤਾਂ ਰਿਹਾਇਸ਼ ਨਹੀਂ ਮਿਲਦੀ, ਜੇ ਰਿਹਾਇਸ਼ ਮਿਲਦੀ ਆ ਕੰਮ ਨਹੀਂ ਮਿਲਦਾ। ਫਿਰ ਕਈ ਵਾਰੀ ਕੰਮ ਜ਼ਿਆਦਾ ਦੂਰ ਹੁੰਦਾ ਏ, ਫਿਰ ਕਈ ਵਾਰੀ ਡਾਕੂਮੈਂਟ ਦੀ ਪ੍ਰੋਬਲਮ ਆ ਜਾਂਦੀ ਹੈ ਵੀ ਡਾਕੂਮੈਂਟ ਹੈ ਨਹੀਂ ਤੁਹਾਡੇ ਕੋਲ, ਲੈਂਗੁਏਜ ਦੀ ਪ੍ਰੋਬਲਮ ਆਉਂਦੀ ਹੈ।
ਹਾਂਜੀ। ਹਾਂਜੀ। ਹਾਂਜੀ, ਅਤੇ ਜਿਹੜੇ ਪੇਪਰਾਂ ਦੀ ਤਾਂ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਹੈ। ਜੇਕਰ ਤੁਹਾਡੇ ਪੇਪਰ ਬਣ ਗਏ ਤਾਂ ਤੁਹਾਡੀ ਥੋੜ੍ਹੀ ਜਿਹੀ ਲਾਈਫ ਈਜੀ ਹੋ ਜੂਗੀ, ਹੈ ਨਾ। ਆਪਾਂ ਨੂੰ ਥੋੜ੍ਹਾ ਜਿਹਾ ਹੌਸਲਾ ਹੋ ਜਾਂਦਾ ਵੀ ਪੇਪਰ ਬਣ ਗਏ, ਕੰਮ ਮਿਲ ਜੂਗਾ।
ਕਿਉਂਕਿ ਜਿਨ੍ਹਾਂ ਕੋਲੇ ਪੇਪਰ ਨਹੀਂ ਨਾ ਹੁੰਦੇ, ਉਹਨਾਂ ਦੇ ਮਾਲਕ ਵੀ ਥੋੜ੍ਹਾ ਜਿਹਾ ਜ਼ਿਆਦਾ ਫਾਇਦਾ ਉਠਾਉਣ ਲੱਗ ਜਾਂਦੇ ਆ ਕੰਮ ਕਰਦਾ ਵੀ ਹਾਂ ਇਹਨਾਂ ਕੋਲੇ ਕਿਹੜਾ ਡਾਕੂਮੈਂਟ ਹੈਗੇ ਆ।
ਮੇਰਾ ਆਪਣਾ ਰੀਅਲ ਬ੍ਰਦਰ ਆ, ਉਹ ਇਹਨਾਂ ਤੋਂ ਸਾਰਿਆਂ ਤੋਂ ਪਹਿਲਾਂ ਆਇਆ ਸੀ, ਪਰ ਉਹਦੇ ਜਿਵੇਂ ਕਿ ਕਹਿ ਸਕਦੇ ਪੇਪਰ ਨਹੀਂ ਸਹੀ ਤਰੀਕੇ ਨਾਲ ਜਮ੍ਹਾਂ ਹੋਏ ਸੀ ਅਤੇ ਉਹਨੂੰ ਵਿਚਾਰੇ ਨੂੰ ਮਜਬੂਰੀ ਦੇ ਵਿੱਚ 13-13, 14-14 ਘੰਟੇ ਵੀ ਕੰਮ ਕਰਨਾ ਪੈਂਦਾ ਸੀ।
2 ਸਾਲ ਹੋ ਗਏ ਉਹਨਾਂ ਨੂੰ ਉੱਥੇ ਹੀ ਵਿਚਾਰਿਆਂ ਨੂੰ, ਸਿਰਫ ਇੱਕ ਡਾਕੂਮੈਂਟ ਦੀ ਪ੍ਰੋਬਲਮ ਕਰਕੇ ਉਹਨਾਂ ਨੂੰ ਉੱਥੇ ਹੀ ਟਾਈਮ ਲਾਉਣਾ ਪੈ ਰਿਹਾ।
ਹਾਂਜੀ, ਇੱਦਾਂ ਨਹੀਂ, italy ਮਾੜਾ ਨਹੀਂ ਹੈਗਾ, ਜਿਨ੍ਹਾਂ ਦੀ ਸੈੱਟ ਹੋਇਆ ਹੋਇਆ ਉਹਨਾਂ ਲਈ ਬਹੁਤ ਵਧੀਆ ਵਾ, ਪਰ ਜਿਹੜੇ ਕਈ ਨਵੇਂ ਭੈਣ ਭਰਾ ਆਉਂਦੇ ਆ, ਕਈਆਂ ਦੀ ਸੈਟਿੰਗ ਬਹੁਤ ਸੋਹਣੀ ਹੋ ਜਾਂਦੀ ਆ, ਬਹੁਤ ਵਧੀਆ ਸੈਲਰੀ 'ਤੇ ਕੰਮ ਵੀ ਕਰਦੇ ਆ। ਕਈ ਵਾਰ ਕਿਸਮਤ 'ਤੇ ਵੀ ਡਿਪੈਂਡ ਕਹਿ ਸਕਦੇ ਆ ਨਾ।
ਹੂੰ।
ਪਰ ਇੱਕ ਚੀਜ਼ ਤੁਹਾਨੂੰ ਮੇਨ ਦੱਸਾਂਗੇ, ਜੇ ਤਾਂ ਤੁਹਾਨੂੰ ਕੋਈ ਸਾਂਭਣ ਵਾਲਾ ਮੂਹਰੇ ਮਿਲ ਜਾਂਦਾ, ਚਾਹੇ ਤੁਹਾਡੇ ਫਰੈਂਡ ਸਰਕਲ ਦੇ ਵਿੱਚ ਵੀ ਕੋਈ ਤੁਹਾਡਾ ਹੈਗਾ ਫਰੈਂਡ ਹੈ ਨਾ, ਵੀ ਤੁਹਾਨੂੰ ਆਉਣ ਸਾਰ।
ਹੂੰ। ਫਿਰ ਤਾਂ ਬਹੁਤ ਸੌਖਾ ਹੋ ਜਾਂਦਾ ਏ, ਪਰ ਇਕੱਲੇ ਬੰਦੇ ਨੂੰ, ਖਾਸ ਕਰ ਕੁੜੀਆਂ ਨੂੰ, ਵੈਸੇ ਤਾਂ ਮੁੰਡਿਆਂ ਦਾ ਵੀ ਵਿਚਾਰਿਆਂ ਦਾ ਬਹੁਤ ਬੁਰਾ ਹਾਲ ਹੈ, ਕਾਫੀ ਹੈ ਜਿਨ੍ਹਾਂ ਦੀ ਹੁਣ ਕੋਈ ਨਹੀਂ ਜਾਣ ਪਹਿਚਾਣ ਹੁੰਦੀ, ਬਹੁਤ ਮਿਲਦੇ ਆ ਇਹੋ ਜਿਹੇ ਵਿਚਾਰੇ ਹੈ ਨਾ ਵੀਰੇ ਜਿਨ੍ਹਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਆ, ਅਤੇ ਵੀ ਪਰ ਕੁੜੀਆਂ ਨੂੰ ਫਿਰ ਜ਼ਿਆਦਾ ਹੀ ਔਖਾ ਹੋ ਜਾਂਦਾ ਹੈ।
ਹਾਂਜੀ। ਹਾਂਜੀ, ਤੇ ਖਾਸ ਕਰਕੇ ਬੱਚਿਆਂ ਵਾਲਿਆਂ ਨੂੰ ਵੀ ਹੈ ਨਾ, ਜਿਹੜੀਆਂ ਬੱਚਿਆਂ ਵਾਲੀਆਂ ਭੈਣਾਂ ਹੁੰਦੀਆਂ।
ਹੂੰ।
ਚੱਲ ਇਹਦੇ ਵੀ ਬੇਟੀ ਆ, ਅਸੀਂ ਮੂਹਰੇ ਸਾਂਭਣ ਵਾਲੇ ਸੀ, ਹੌਸਲਾ ਦਿੰਦੇ ਇਹਨੂੰ, ਪਰ ਕਈ ਭੈਣਾਂ ਹੁੰਦੀਆਂ ਵੀ ਆਪਣੇ ਬੱਚੇ ਵੀ ਛੱਡ ਕੇ ਆਈਆਂ ਹੁੰਦੀਆਂ, ਪਰ ਉਹਨਾਂ ਨੂੰ ਮੂਹਰੇ ਪਤਾ ਨਹੀਂ ਹੁੰਦਾ, ਦੋ ਪਾਸੇ ਟੈਨਸ਼ਨ ਹੋ ਜਾਂਦੀ ਉਹਨਾਂ ਨੂੰ। ਕੋਸ਼ਿਸ਼ ਕਰਿਆ ਕਰੋ ਚੱਲ ਵੀ ਤੁਸੀਂ ਆਪਣੇ ਹਸਬੈਂਡ ਦੇ ਪੇਪਰ ਵਗੈਰਾ ਭਰਾ ਲਓ, ਜੇ ਤੁਹਾਨੂੰ ਕੋਈ ਸਾਂਭਣ ਵਾਲਾ ਨਹੀਂ। ਇਹਨਾਂ ਨੂੰ ਅਸੀਂ ਸਾਂਭਣ ਵਾਲੇ ਸੀਗੇ, ਆਪਾਂ ਇਹਨਾਂ ਦੀ ਕੇਅਰ ਕਰਦੇ ਹਾਂ। ਹੋਰ ਵੀ ਮੈਂ ਅੱਗੇ ਕੋਸ਼ਿਸ਼ ਕਰੂੰਗੀ, ਆਪਾਂ ਹੋਰ ਭੈਣ ਭਰਾਵਾਂ ਦੀ ਵੀ ਹੈਲਪ ਕਰਿਆ ਕਰਾਂਗੇ। ਬਾਬਾ ਜੀ ਮਿਹਰ ਕਰਨ, ਮੇਰਾ YouTube channel ਵਧੀਆ ਚੱਲ ਪਏ ਤੇ ਆਪਾਂ ਆਪਣੇ ਵੱਲੋਂ ਸਾਰੇ ਅਸੀਂ ਸਪੋਰਟ ਕਰਾਂਗੇ। ਆਪਾਂ ਕੋਈ ਘਰ ਲਵਾਂਗੇ ਰਲ ਮਿਲ ਕੇ।
ਹਾਂਜੀ। ਕਿਉਂਕਿ ਅਸੀਂ ਸਾਰੀਆਂ ਪ੍ਰੋਬਲਮ ਦੇਖੀਆਂ ਹੈ, ਨਾਲੇ ਵੀ ਮਤਲਬ ਸਾਨੂੰ ਤਾਂ ਸਾਰੇ ਪਾਸੋਂ ਸਪੋਰਟ ਵੀ ਸੀਗੀ, ਕੋਈ ਪ੍ਰੋਬਲਮ ਨਹੀਂ ਸੀ, ਰਹਿਣ ਦੀ ਕੋਈ ਪ੍ਰੋਬਲਮ ਨਹੀਂ ਸੀ, ਪਰ ਫਿਰ ਵੀ ਪ੍ਰੋਬਲਮ ਤਾਂ ਆਉਂਦੀਆਂ ਹੀ ਆਉਂਦੀਆਂ ਹੈ।
ਇੱਕ ਵਾਰੀ ਰੋਏ ਵੀ ਆ, ਹਨਾ, ਇੱਕ ਵਾਰੀ ਨਹੀਂ ਬਹੁਤ ਵਾਰ ਰੋਏ ਵੀ ਆ, ਫਿਰ ਇਹਨਾਂ ਨੂੰ ਹੌਸਲਾ ਵੀ ਦਿੱਤਾ, ਮੇਰਾ ਸਾਰਿਆਂ ਨੂੰ ਹੌਸਲਾ ਵੀ ਆ।
ਬਹੁਤ।
ਜੇ ਕੋਈ ਭੈਣ ਮੇਰੀ ਵੀਡੀਓ ਦੇਖਦੀ italy ਦੇ ਵਿੱਚ ਆਈ ਵੀ ਆ, ਹਨਾ, ਪ੍ਰੋਬਲਮ ਆ ਰਹੀਆਂ, ਹੌਸਲਾ ਰੱਖੋ ਥੋੜ੍ਹਾ ਟਾਈਮ ਤੁਹਾਨੂੰ।
ਕਿਉਂਕਿ ਇੱਥੇ ਕੋਈ ਨਹੀਂ ਕਿਸੇ ਦਾ ਹੈਗਾ। ਮੈਂ ਨਾ ਕਾਫੀ ਜਗ੍ਹਾ ਗਈ ਹਾਂ, ਕੁੜੀਆਂ ਕੋਲੇ ਵੀ ਕੰਮ ਅਲੱਗ-ਅਲੱਗ ਜਗ੍ਹਾ 'ਤੇ ਰਹਿ ਕੇ ਆਈ ਹਾਂ ਮਤਲਬ, ਅਤੇ ਕਈ ਕੁੜੀਆਂ ਵੀ ਵਿੱਚੋਂ ਐਡਜਸਟਮੈਂਟ ਨਹੀਂ ਕਰਦੀਆਂ, ਜਾਣ ਸਾਰ ਹੀ ਕਹਿ ਦਿੰਦੀਆਂ ਵੀ ਤੁਸੀਂ ਆਪਣਾ ਖਰਚਾ ਕਰੋ ਜਾਂ ਕੁਛ ਵੀ।
ਬਾਕੀ ਜਦੋਂ ਵੀ ਤੁਸੀਂ ਆ ਰਹੇ ਹੋ ਨਵੇਂ, ਚਾਹੇ ਮੇਰੇ ਵੀਰ ਆ ਚਾਹੇ ਭੈਣਾਂ ਵਾ, ਜਦ ਆਪਾਂ ਏਜੰਟਾਂ ਨੂੰ 13-13 14-14 ਲੱਖ ਦਿੰਦੇ ਹਾਂ, ਥੋੜ੍ਹੇ ਜਿਹੇ ਪੈਸੇ ਆਪਣੇ ਕੋਲ ਵੀ ਲਿਆਇਆ ਕਰੋ।
ਹਾਂ, ਆਪਣੇ ਕੋਲੋਂ ਰੱਖੋ, ਹਾਂਜੀ।
ਇਹ ਬਹੁਤ ਜ਼ਰੂਰੀ ਆ, ਕਿਉਂਕਿ ਤੁਹਾਨੂੰ ਘਰ ਦਾ ਰੈਂਟ ਦੇਣਾ ਪੈ ਸਕਦਾ, ਖਾਣ ਪੀਣ, ਕਿਉਂਕਿ ਆਪਾਂ ਭੁੱਖੇ ਤਾਂ ਰਹਿ ਨਹੀਂ ਸਕਦੇ, ਅਤੇ ਫਿਰ ਆਪਾਂ ਨੂੰ ਕੋਈ ਆਪਣਾ ਖਾਣ ਪੀਣ ਦਾ ਸਮਾਨ ਲੈਣਾ।
ਵਿੱਚ ਲੋਕ ਚੰਗੇ ਵੀ ਬਹੁਤ ਹੈ, ਆਪਣੇ ਪੰਜਾਬੀ ਵੀ ਬਹੁਤ ਵਧੀਆ ਹੈ, ਬਹੁਤ ਹੈਲਪ ਕਰਦੇ ਆ, ਰੱਖਦੇ ਵੀ ਆ ਘਰੇ, ਠੀਕ ਹੈ। ਖਾਣੇ ਪਾਣੀ ਦੀ ਵੀ ਨਹੀਂ ਕੋਈ ਪ੍ਰੋਬਲਮ ਹੁੰਦੀ, ਪਰ ਵਿੱਚ ਵਿੱਚ ਦੀ ਲੋਕ ਇਹੋ ਜਿਹੇ ਨੇ ਵੀ ਪਾਣੀ ਤੱਕ ਵੀ ਕਹਿੰਦੇ ਆ ਵੀ ਤੁਸੀਂ ਪਾਣੀ ਵੀ ਆਪਦਾ ਹੈ ਨਾ ਮਤਲਬ ਅਰੇਂਜਮੈਂਟ ਕਰੋ ਸਾਰਾ, ਅਤੇ ਫਿਰ ਬਹੁਤ ਔਖਾ ਹੋ ਜਾਂਦਾ।
ਹਾਂਜੀ। ਪਾਣੀ ਵੀ ਪੀਣ ਨਹੀਂ ਦਿੰਦੀਆਂ। ਹਾਂਜੀ, ਖਾਸ ਕਰਕੇ ਕਈ ਕੁੜੀਆਂ ਕਰ ਜਾਂਦੀਆਂ।
ਹੂੰ।
ਬਾਕੀ ਮੁੰਡੇ ਵੀ ਇੱਥੋਂ ਦੇ ਬਹੁਤ ਜ਼ਿਆਦਾ ਨਾਈਸ ਵੀ ਨੇ। ਇਹ ਕਈ ਵਾਰ ਇਟਾਲੀਅਨ ਦੇ ਘਰੇ ਕੰਮ ਕਰਦੀਆਂ, ਰਾਤ ਨੂੰ 12-12 ਵਜੇ ਤੱਕ ਵੀ ਆਉਂਦੀਆਂ ਵਾ।
ਬਹੁਤ ਹੈਲਪ ਕਰਦੇ ਆ, ਸਮਾਨ ਹੁੰਦਾ ਏ ਕੋਲੇ, ਇਟਾਲੀਅਨ ਵੀ ਬਹੁਤ ਹੈਲਪ ਕਰਦੇ ਆ, ਦੇਖ ਕੇ ਇਕੱਲੇ ਵੀ ਇਹਨਾਂ ਕੋਲੇ ਸਮਾਨ ਜ਼ਿਆਦਾ ਏ, ਬਿਠਾ ਕੇ ਜਾਣਗੇ ਟ੍ਰੇਨ 'ਚ ਆਪਣੇ ਪੰਜਾਬੀ ਵੀਰੇ ਤਾਂ ਹੈ ਨਾ, ਜੇ ਕਿਤੇ ਦੇਖ ਵੀ ਲੈਣਗੇ।
ਹੂੰ।
ਮੇਰੇ ਨਾਲ ਤਾਂ ਬਹੁਤ ਵਾਰੀ ਹੋਇਆ, ਮੈਂ ਨਾ ਜਦੋਂ ਵੀ ਕਿਤੇ ਜਾਂਦੀ ਹੁੰਦੀ ਹਾਂ ਵੀ ਮੈਂ ਲੇਟ ਹੀ ਜਾਂਦੀ ਹੁੰਦੀ ਹਾਂ, ਕਿਉਂਕਿ ਵੀ ਕੰਮ ਤੋਂ ਫਰੀ ਹੁੰਦੇ ਹਾਂ, ਲੇਟ ਹੁੰਦੇ ਹਾਂ, ਤਾਂ ਫਿਰ ਇੱਧਰ ਜਦੋਂ ਅਪਰੀਲੀਆ ਹੁੰਦੇ ਹਾਂ ਕਾਫੀ ਦੂਰ ਪੈ ਜਾਂਦਾ ਸਾਨੂੰ, 4-5 ਘੰਟੇ ਆਰਾਮ ਨਾਲ ਲੱਗਦੇ ਆ। ਤਾਂ ਟ੍ਰੇਨਾਂ ਦਾ ਵੀ ਹੁਣ ਤੁਹਾਨੂੰ ਪਤਾ ਵੀ ਉਹਦੀ ਤਾਂ ਮਿਲ ਨਹੀਂ ਜਾਂਦੀਆਂ।
ਹੂੰ।
ਤਾਂ ਬਹੁਤ ਵਿਚਾਰੇ ਪੰਜਾਬੀ ਵੀਰੇ ਵੀ ਇਹ ਨਾ ਦੇਖ ਲੈਣ ਨਾ ਵੀ ਹਾਂ ਇਹ ਔਖੇ ਹੋਈ ਜਾਂਦੇ ਇਹਨਾਂ ਕੋਲ ਸਮਾਨ ਆ, ਤਾਂ ਵਿਚਾਰੇ ਆਪਣੇ ਆਪ ਦੇਖ ਕੇ ਕੋਲੇ ਆ ਕੇ ਹੈਲਪ ਜ਼ਰੂਰ ਕਰਕੇ ਜਾਂਦੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ। ਹੈਲਪ ਵੀ ਬਹੁਤ ਕਰਦੇ ਨੇ ਸਾਰੇ ਜਾਣੇ।
ਹਾਂਜੀ।
ਇਸ ਕਰਕੇ ਮੈਂ ਤੁਹਾਨੂੰ ਇਹੀ ਕਹੂੰਗੀ, ਆਪਣੀਆਂ ਜਿਹੜੀਆਂ ਭੈਣਾਂ ਵੀਡੀਓ ਦੇਖਦੀਆਂ ਵਾ, ਜੇ ਤੁਹਾਡੀ ਕੋਈ ਕੇਅਰ ਕਰਨ ਵਾਲਾ ਹੈਗਾ, ਤੁਹਾਨੂੰ ਲੱਗਦਾ ਵੀ ਕੋਈ ਮੇਰੇ ਫਰੈਂਡ ਸਰਕਲ ਦੇ ਵਿੱਚ ਆ ਜਾਂ ਮੇਰਾ ਕੋਈ ਰਿਸ਼ਤੇਦਾਰ ਆ, ਤਾਂ ਤੁਸੀਂ ਆ ਸਕਦੇ ਹੋ, ਕੋਈ ਚੱਕਰ ਨਹੀਂ। ਬਾਕੀ ਜੇ ਬਾਈ ਚਾਂਸ ਤੁਸੀਂ ਆ ਵੀ ਜਾਂਦੇ, ਫਿਰ ਤੁਸੀਂ ਡੋਲਣਾ ਨਹੀਂ ਹੈਗਾ।
ਹਾਂਜੀ, ਫਿਰ ਸਟਰੋਂਗ ਹੋ ਕੇ ਰਹਿਣਾ ਪਊਗਾ ਕਿਉਂਕਿ ਮੈਂ ਥੋੜਾ ਜਿਹਾ ਜ਼ਿਆਦਾ ਹੀ ਹੋ ਜਾਂਦੀ।
ਹਾਂ, ਤੇ ਇਹ ਬਹੁਤ ਛੇਤੀ ਇਮੋਸ਼ਨਲ ਹੋ ਜਾਂਦੀ, ਫਿਰ ਅਸੀਂ ਇਹਨੂੰ ਹੌਸਲਾ ਦਿੰਦੇ ਹਾਂ ਵੀ ਪੁੱਤ ਬਹੁਤ ਲੋਕਾਂ ਨੇ ਇੱਥੇ ਦੁੱਖ ਤਕਲੀਫਾਂ ਦੇਖੀਆਂ, ਵੀ ਤੇਰੇ ਚਾਚਾ ਜੀ ਨੇ ਵੀ ਬਹੁਤ ਦੁੱਖ ਤਕਲੀਫਾਂ ਦੇਖੀਆਂ, ਫੇਰ ਹੀ ਆਪਣੀ ਤਰੱਕੀ ਹੋਣੀ ਹੈ, ਥੋੜ੍ਹੇ ਥੋੜ੍ਹੇ ਦੁੱਖ ਝੱਲਣੇ ਪੈਂਦੇ ਆ।
ਹਾਂਜੀ।
ਤੇ ਤੁਸੀਂ ਆ ਰਹੇ ਹੋ, ਤੁਹਾਨੂੰ ਮੋਸਟ welcome ਸਾਰੇ ਭੈਣ ਭਰਾਵਾਂ ਨੂੰ।
italy ਮਾੜਾ ਨਹੀਂ ਹੈਗਾ, ਉਹ ਕੰਮ ਕਾਰ ਹੈਗਾ ਏ ਵਧੀਆ, ਬਸ ਥੋੜਾ ਜਿਹਾ ਵੀ ਐਂ ਆ ਵੀ ਉਹ ਆਪਾਂ ਕਿਤੇ ਵੀ ਜਾਂਦੇ ਹਾਂ, ਪ੍ਰੋਬਲਮ ਦੇਖਣੀਆਂ ਹੀ ਪੈਂਦੀਆਂ, ਵੀ ਬਸ ਥੋੜਾ ਸਟਰੋਂਗ ਹੋਣਾ ਪੈਂਦਾ ਹੈ, ਹੋਰ ਕੋਈ ਪ੍ਰੋਬਲਮ ਨਹੀਂ ਹੈਗੀ।
ਬਾਕੀ ਭੈਣੇ ਕੋਈ ਗੱਲ ਨਹੀਂ, ਤੁਸੀਂ ਮੇਰੀਆਂ ਵੀਡੀਓ ਦੇਖਦੇ ਆ, ਤੁਸੀਂ ਮੇਰੇ ਨਾਲ ਅਟੈਚ ਵਾ, ਤੇ ਜੇਕਰ ਤੁਸੀਂ italy 'ਚ ਆ ਵੀ ਗਏ, ਕੋਈ ਪ੍ਰੋਬਲਮ ਵੀ ਆ ਰਹੀ ਹੈ, ਜਿੰਨੀ ਵੀ ਮੈਂ ਕੋਸ਼ਿਸ਼ ਕਰੂੰਗੀ ਆਪਣੇ ਵੱਲੋਂ ਤੁਹਾਡੀ ਹੈਲਪ ਕਰਨ ਦੀ, ਆਪਾਂ ਭੈਣ ਭਰਾਵਾਂ ਨਾਲ ਤੁਹਾਡੀ ਗੱਲਬਾਤ ਕਰਕੇ ਰਿਹਾਇਸ਼ ਦਾ ਕਰਨਾ ਹੋਇਆ ਕੁਛ ਵੀ ਹੈ ਨਾ, ਕਰਵਾ ਸਕਦੇ ਹਾਂ।
ਮਿਲ ਹੀ ਜਾਂਦਾ ਇੱਦਾਂ ਤਾਂ, ਕੰਮ ਦੀ ਵੀ ਕੋਈ ਪ੍ਰੋਬਲਮ ਨਹੀਂ, ਹੁਣ ਨਿਕਲਦੇ ਹੀ ਰਹਿੰਦੇ ਆ, ਕੁੜੀਆਂ ਵਾਸਤੇ ਵੀ ਖਾਸ ਕਰ ਕੰਮ ਤਾਂ ਮਿਲਦਾ ਹੀ ਹੈ।
ਸਾਡੀਆਂ ਵੀ ਕੁੜੀਆਂ ਨੇ ਸ਼ੁਰੂ 'ਚ ਆ ਕੇ ਬਤਾਂਤੇ ਦਾ ਹੀ ਕੰਮ ਕੀਤਾ ਸੀ ਅਤੇ ਵਧੀਆ ਰਿਹਾ, ਇਹਨਾਂ ਨੂੰ ਰਿਹਾਇਸ਼ ਵੀ ਮਿਲ ਗਈ ਸੀ ਅਤੇ ਚਲੋ ਖਾਣ ਪੀਣ ਦਾ ਵੀ ਉੱਥੇ ਹੋ ਜਾਂਦਾ ਏ। ਅਤੇ ਜਦੋਂ ਵੀ ਮੈਨੂੰ ਕੋਈ ਪਤਾ ਲੱਗੂਗਾ ਤਾਂ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ। ਅਤੇ ਆਪਾਂ ਸਾਰਿਆਂ ਨੂੰ ਮੋਸਟ welcome ਕਰਦੇ ਹਾਂ। ਜਿਹੜੇ ਭੈਣ ਭਰਾ ਆਉਣਾ ਚਾਹੁੰਦੇ ਆ, ਤੁਸੀਂ ਆਪਣੀ ਹੈ ਨਾ, ਤੁਹਾਡੀ ਆਪਣੀ ਵਿਸ਼ ਵਾ, ਤੁਹਾਨੂੰ ਚੰਗਾ ਲੱਗਦਾ ਤੁਸੀਂ ਆ ਵੀ ਸਕਦੇ ਹੋ। ਆਪਾਂ ਤੁਹਾਨੂੰ ਪ੍ਰੋਬਲਮ ਦੱਸਦੀ ਵੀ ਪ੍ਰੋਬਲਮ ਤੁਹਾਨੂੰ ਫੇਸ ਕਰਨੀਆਂ ਪੈਣੀਆਂ ਹੀ ਆ। ਅਤੇ ਇਹ ਅੱਗੇ ਇੱਦਾਂ ਅਮਨ ਕਹੀ ਜਾਂਦੀ ਵੀ ਅਸੀਂ ਅੱਗੇ ਸੋਚਦੇ ਹੁੰਦੇ ਵੀ ਸਾਡੇ ਤਾਂ ਚੱਲ ਚਾਚੀ ਹੋਣੀ ਸੀਗੇ ਵੀ ਸਾਡੀ ਕੇਅਰ ਕਰ ਲਈ, ਵੀ ਜਿਹੜੇ ਵਿਚਾਰੇ ਇਕੱਲੇ ਭੈਣ ਭਰਾ ਆ ਨਾ, ਕਿੰਨਾ ਔਖਾ ਹੁੰਦਾ ਹੋਊ ਉਹਨਾਂ ਨੂੰ।
ਬਹੁਤ ਔਖਾ ਹੋ ਜਾਂਦਾ ਵਾ। ਹੁਣ ਸਾਨੂੰ ਜੇ ਕੋਈ ਪ੍ਰੋਬਲਮ ਆਉਂਦੀ ਹੈ, ਅਸੀਂ ਚੁੱਪ ਕਰਕੇ, ਸਾਨੂੰ ਹੁਣ ਪਤਾ ਹੁੰਦਾ ਵੀ ਹਾਂ ਅਸੀਂ ਉੱਥੇ ਚੱਲ ਜਾਂਗੇ, ਵੀ ਜੇ ਕੋਈ ਕੰਮ ਕਾਰ ਦੀ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਆ, ਵੀ ਅਸੀਂ ਬਿਮਾਰ ਹੁੰਦੇ ਹਾਂ ਜਾਂ ਕੁਛ ਵੀ ਆ, ਛੁੱਟੀਆਂ ਲੈਂਦੇ ਹਾਂ, ਛੁੱਟੀਆਂ ਹੁੰਦੀਆਂ ਏ, ਅਸੀਂ ਆ ਜਾਂਦੇ ਹਾਂ। ਜਿੰਨਾਂ ਕੋਲੇ ਰਹਿਣ ਲਈ ਨਹੀਂ ਨਾ ਜਗ੍ਹਾ ਹੁੰਦੀ, ਫਿਰ ਬਹੁਤ ਔਖਾ ਹੁੰਦਾ ਵੀ ਹੁਣ ਜਾਈਏ ਕਿੱਥੇ।
ਹਾਂਜੀ, ਵੀ ਅਸੀਂ ਜਾਈਏ ਕਿੱਥੇ, ਬਹੁਤ ਔਖਾ ਭੈਣ ਭਰਾਵਾਂ ਨੂੰ ਹੋ ਜਾਂਦਾ ਹੈ। ਬਾਕੀ ਕੋਈ ਨਹੀਂ, ਵਾਹਿਗੁਰੂ ਹੈਗਾ ਏ। ਮੈਂ ਤਾਂ ਸਾਰਿਆਂ ਨੂੰ ਇਹੀ ਕਹੂੰਗੀ, ਹਰ ਵਕਤ ਪਾਠ ਕਰਿਆ ਕਰੋ, ਵਾਹਿਗੁਰੂ ਜੀ ਅੱਗੇ ਅਰਦਾਸ ਕਰਿਆ ਕਰੋ, ਪਰਮਾਤਮਾ ਨੇ ਸਭ ਕੁਛ ਠੀਕ ਕਰ ਦੇਣਾ। ਵੀ ਲਾਈਫ ਆਪਣੀ ਹਾਂਜੀ, ਲਾਈਫ ਆਪਣੀ ਹੌਲੀ ਹੌਲੀ ਚੇਂਜ ਹੁੰਦੀ ਆ।
ਹੌਲੀ ਹੌਲੀ ਸਾਰਾ ਕੁਝ ਹੋ ਜਾਂਦਾ ਹੈ।
ਅਤੇ ਹੁਣ ਤੁਸੀਂ ਇਹਨੂੰ ਹੁਣ ਦੇਖ ਲਓ ਅਤੇ ਥੋੜ੍ਹੇ ਸਾਲਾਂ ਬਾਅਦ ਦੇਖਿਓ, ਇਹਨੇ ਬਹੁਤ ਤਰੱਕੀ ਕਰ ਲੈਣੀ ਆ। ਫਿਰ ਇਹਦੀ ਬੇਟੀ ਵੀ ਆ ਜੂਗੀ, ਬੇਟੀ ਇਹਨਾਂ ਦੇ ਇੰਡੀਆ, ਹਸਬੈਂਡ ਵਾ, ਫਿਰ ਉਹ ਵੀ ਸਾਰੇ ਜਾਣੇ ਇੱਥੇ ਆ ਜਾਣਗੇ। ਅਤੇ ਅਸੀਂ ਆਪ ਇਹਨਾਂ ਨੂੰ ਕਹਿੰਦੇ ਨੇ ਵੀ ਖੁਸ਼ ਰਿਹਾ ਕਰੋ, ਕੋਈ ਗੱਲ ਨਹੀਂ ਹੈ ਨਾ, ਦੁੱਖ ਤਕਲੀਫ ਆਪੇ ਭੱਜ ਜਾਣਗੇ। ਅਤੇ ਮੈਂ ਤੁਹਾਨੂੰ ਦੱਸਦੀ, ਇਹ ਮੇਰੀ ਭਤੀਜੀ ਆ, ਜਾਣੀ ਕਿ ਮੇਰੇ ਜਿਹੜੇ ਜੇਠ ਦੀ ਨੂੰਹ ਆ, ਉਹਨਾਂ ਦੀ ਭੈਣ ਵਾ।
ਹੂੰ।
ਅਤੇ ਇਹਨਾਂ ਦੇ ਬ੍ਰਦਰ ਨੂੰ ਵੀ ਆਪਾਂ ਬੁਲਾਇਆ ਵਾ ਅਤੇ ਹੁਣ ਇਹ ਬਹੁਤ ਹੈਪੀ ਆ ਅਤੇ ਇਹਨਾਂ ਦੇ ਮੰਮੀ ਡੈਡੀ ਵੀ ਬਹੁਤ ਹੈਪੀ ਆ ਨਾ, ਕਿਉਂਕਿ ਉਹ ਸਾਡੀਆਂ ਵੀਡੀਓ ਦੇਖਣਗੇ।
ਹਾਂਜੀ, thank you, ਬਹੁਤ ਬਹੁਤ ਧੰਨਵਾਦ, ਧੰਨਵਾਦ।
ਹਾਂਜੀ, ਬਾਕੀ ਸਾਰੇ ਭੈਣ ਭਰਾ ਜਿਹੜੇ ਸਾਡੀਆਂ ਵੀਡੀਓ ਦੇਖਦੇ ਆ ਅਤੇ ਸਾਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ, ਅਤੇ ਅਸੀਂ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਹੌਲੀ ਹੌਲੀ ਆਪਾਂ ਤੁਹਾਨੂੰ ਸਾਰੇ ਫੈਮਿਲੀ ਮੈਂਬਰ ਦੇ ਨਾਲ ਮਿਲਾਵਾਂਗੇ। ਦੀਵਾਲੀ ਵਾਲੇ ਦਿਨ ਸਾਰੇ ਥੋੜ੍ਹੇ ਜਿਹੇ ਬੀਜੀ ਸੀ, ਥੱਕ ਕੇ ਸੌਂ ਗਏ, ਸਾਰਿਆਂ ਨਾਲ ਇੰਟਰਵਿਊ ਨਹੀਂ ਹੋਈ।
ਬੀਜੀ ਸੀ, ਹਾਂਜੀ।
ਆਪਾਂ ਸਪੈਸ਼ਲ ਸਾਰਿਆਂ ਦੀ ਇੰਟਰਵਿਊ ਕਰਵਾਵਾਂਗੇ। ਮੇਰੇ ਪੇਕੇ ਸਹੁਰੇ ਸਾਰੇ ਇੱਥੇ ਹੀ ਆ।
ਓਕੇ ਜੀ, ਬਾਏ ਸਾਰਿਆਂ ਨੂੰ।
ਬਾਏ ਬਾਏ।
ਉਮੀਦ ਕਰਦੇ ਆ ਤੁਹਾਨੂੰ ਸਾਡਾ ਬਲੌਗ ਵਧੀਆ ਲੱਗੂਗਾ।
ਵਧੀਆ ਲੱਗੂ।
ਜੇਕਰ ਸਾਡਾ ਬਲੌਗ ਵਧੀਆ ਲੱਗਾ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ ਤੇ ਸੋਹਣੇ ਸੋਹਣੇ ਕਮੈਂਟ ਕਰਿਓ।
ਸ਼ੇਅਰ ਜ਼ਰੂਰ ਕਰਿਓ।
ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਾਂਗੇ ਤੁਹਾਨੂੰ ਆਪਾਂ ਨੈਕਸਟ ਵੀਡੀਓ ਦੇ ਵਿੱਚ।
Okay bye.
ਤੇ Italian ਦੇ ਵਿੱਚ ਬੋਨੋ ਨੋਤੇ ਤੇ ਇੰਡੀਆ ਦੇ ਵਿੱਚ ਗੁੱਡ ਨਾਈਟ।
Buonanotte. Good night.
Bye ਜੀ ਸਾਰਿਆਂ ਨੂੰ, ਅਰੀਵਦੇਰਚੀ।
Bye.
ਅਰੀਵਦੇਰਚੀ ਦਾ ਮਤਲਬ ਹੁੰਦਾ ਵੀ ਫੇਰ ਮਿਲਾਂਗੇ।
Good night ਦਾ ਇੰਗਲਿਸ਼
ਮੇਰੀ ਬੇਟੀ ਕਹਿੰਦੀ ਮੰਮਾ ਗੁੱਡ ਨਾਈਟ ਇੰਗਲਿਸ਼ ਦੇ ਵਿੱਚ ਹੁੰਦਾ ਏ।
ਹਾਂ, ਫਿਰ ਇੰਗਲਿਸ਼ 'ਚ ਹੀ ਹੁੰਦਾ।
ਤੇ ਹਾਂਜੀ, ਤੇ ਪੰਜਾਬੀ 'ਚ ਫਿਰ ਆਪਾਂ ਕੀ ਕਵਾਂਗੇ ਸੌਣ ਨੂੰ?
ਸੌਂ ਜਾਓ।
ਦੇਖ ਲੈ, ਇਹ ਫਨੀ ਬਹੁਤ ਆ, ਹੱਸਦੀ ਬਹੁਤ ਵਾ।
ਸੌਂ ਜਾਓ ਬਸ।
ਸੌਂ ਜਾ, ਸੌਂ ਜਾ। ਓਕੇ ਜੀ, ਬਾਏ ਜੀ ਸਾਰਿਆਂ ਨੂੰ।
ਸੌਂ ਜਾਓ ਜੀ ਸਾਰੇ। ਓਕੇ ਬਾਏ।